ਬਹੁਤ ਲੋਕ ਨਰਸਰੀਆਂ 'ਚ ਜਾਂਦੇ ਨੇ, ਉਹ ਜਾਂਦੇ ਨੇ ਤੇ ਐਡਾ ਤਾਂ ਫੁੱਟ ਦਾ ਉਹ ਨਿੰਬੂ ਉਹਨੇ ਦਸ ਲੱਗ ਰਹੇ ਨੇ। ਹੱਦ ਹੋਈ ਪਈ ਹੈ, ਤੁਸੀਂ ਜੰਮਦੇ ਜਵਾਕ ਦੀ ਵਿਆਹ ਕਰਨ ਲੱਗ ਰਹੇ ਹੋ, ਕਿੰਨੇ ਹੱਦ ਹੋਈ ਪਈ ਹੈ। ਉਹਨੂੰ ਲੀਵਰ ਨੂੰ ਥੋੜੀ ਪਤਾ ਵੀ ਮੈਨ ਮੂਨ ਕੌਣ ਹੈ, ਉਹਨੂੰ ਤਾਂ ਇੰਨਾ ਪਤਾ ਵੀ ਕੁਦਰਤ ਦੀ ਚੀਜ਼ ਮੈਂ ਖਿੱਚ ਲੈਣੀ ਹੈ, ਜਿਹੜਾ ਤੇਰਾ ਮੈਨ ਮੂਨ ਆ ਉਹਨੂੰ ਮੈਂ ਭਗਾ ਕੇ ਮਾਰਨਾ ਪਿੱਛੇ, ਬਸ ਦੋ ਗੱਲਾਂ ਸਮਝ ਆਉਂਦੇ ਨੇ ਇਹਨੂੰ।
ਇਹ ਤਾਂ ਹੈ।
ਬਸ ਸਰੀਰ ਕਹਿੰਦਾ ਵੀ ਜਾ ਤੂੰ ਮਾਰ ਹੁਣ ਢੱਠੇ ਖੂਹ 'ਚ, ਤੂੰ ਹੁਣ ਨਹੀਂ ਨਹੀਂ ਮੰਨਣੀ ਮੇਰੀ, ਨਹੀਂ ਮੇਰੇ ਹਿਸਾਬ ਨਾਲ ਚੱਲਣਾ, ਜਾ ਲੁੱਟ ਹੁਣ ਤੂੰ ਡਾਕਟਰਾਂ ਦੇ ਲੁੱਟ। ਉਹ ਇੰਨਾ ਕਸੂਤਾ ਫਸ ਜਾਂਦਾ, ਉਹ ਵਿਚਾਰਾ ਘਰ ਵੀ ਲਟਾ ਲੈਂਦਾ ਔਰ ਉਹ ਲੁੱਟ ਦੇ ਵਿੱਚ ਉਹ ਆਪਦੀ ਜੀਵਨ ਲੀਲਾ ਸਮਾਪਤ ਕਰ ਦਿੰਦਾ। ਮੈਂ ਕਹਿੰਦਾ ਨਹੀਂ ਸਰਦਾ ਹੈਗਾ, ਕੰਜੂਸੀਆਂ ਕਰੋ, ਕਮੀਨਗੀਆਂ ਨਾ ਕਰੋ। ਦੇਖੋ ਕਮੀਨਗੀ ਅਲੱਗ ਚੀਜ਼ ਹੈ, ਕੰਜੂਸੀ ਅਲੱਗ ਚੀਜ਼ ਹੈ। ਕੰਜੂਸੀ ਆਪਣੇ ਆਮ ਜ਼ਿਮੀਂਦਾਰ ਪਰਿਵਾਰਾਂ 'ਚ, ਮਿਡਲ ਕਲਾਸ 'ਚ ਜ਼ਰੂਰਤ ਹੈ, ਕਰਨੀ ਚਾਹੀਦੀ ਹੈ, ਪਰ ਕਮੀਨਗੀ ਨਹੀਂ ਕਰਨੀ ਚਾਹੀਦੀ। ਉਹਦੇ ਕਰਕੇ ਥੋੜ੍ਹੇ ਜਿਹਾ ਆਪਦੇ ਲੀਵਰ ਦੇ ਵਫਾਦਾਰ ਰਹੋ। ਹੁਣ ਯੂਨੀਵਰਸਿਟੀ ਲੁਧਿਆਣੇ ਦਾ ਚੌਂਹਠ ਕਰੋੜ ਦਾ ਖਰਚਾ ਹੈ। ਅੱਜ ਮੈਂ ਹੁਣ ਗੱਲ ਕਰਾਂ ਚੌਂਹਠ ਕਰੋੜ ਦੇ ਹਿਸਾਬ ਨਾਲ, ਚਲੋ ਹੋਰ ਛੱਡੋ, ਕੱਲੀ ਪਾਣੀ ਦੀ ਪ੍ਰੀਜ਼ਰਵੇਸ਼ਨ ਦਾ ਵੀ ਆਪਣੇ ਕੀ ਬਣਿਆ ਆਪਣੇ ਇੰਨੇ ਸਾਲਾਂ 'ਚ, ਬੀਜ ਲਾ ਲਓ ਆਪਣੇ ਤੋਂ ਕੀ ਬਣਿਆ, ਕੀ ਇਨਪੁਟ ਨਿਕਲਿਆ ਇੰਨੇ ਸਾਲਾਂ ਤੇ, ਘੱਟੋ ਘੱਟ ਤੁਸੀਂ ਲਾ ਕੇ ਚਲੋ ਪੰਜਾਹ ਸੱਠ ਸਾਲ ਹੋ ਗਏ। ਹੋਰ ਛੱਡੋ, ਆਪਣਾ ਮਾਜਨਾ ਦਸ ਰੁਪਏ ਦੀ ਹੈ ਬਸ, ਵਿਕ ਜਾਂਦੇ ਆਪਾਂ ਇੰਨੇ ਕੁ ਚੀਜ਼।
ਹਾਂ ਬਾਈ।
ਜ਼ਿਆਦਾ ਤਾਂ ਮੈਂ ਕਹਿੰਦਾ ਉਹਨਾਂ ਨੇ ਤਾਂ ਇਹ ਸੋਚਿਆ ਸੀ ਬਿੱਲ ਆਉਣ ਤੋਂ ਪਹਿਲਾਂ ਪਤਾ ਨਹੀਂ ਸਾਡਾ ਅਰਬਾਂ ਕਰੋੜਾਂ ਰੁਪਇਆ ਖਰਚ ਹੋਊਗਾ ਨਸਲ ਖਤਮ ਕਰਨ ਵਾਸਤੇ, ਪਰ ਉਹਨਾਂ ਨੇ ਕਹਿੰਦੇ ਸਾਨੂੰ ਕਰਨ ਦੀ ਕੁਝ ਲੋੜ ਹੀ ਨਹੀਂ, ਅਸੀਂ ਬਹਿ ਕੇ ਦੇਖਣੀ ਹੈ, ਬਸ ਪੰਦਰਾਂ ਸਾਲ ਬੈਠੇ ਦੇਖੀ ਚੱਲੋ, ਉਹਨਾਂ ਨੂੰ ਪੰਦਰਾਂ ਸਾਲ 'ਚ ਆਪ ਹੀ ਖਤਮ ਹੋ ਜਾਣਗੇ। ਐਕਸਪਾਇਰੀ ਡੇਟ ਆ ਗਈ। ਐਕਸਪਾਇਰੀ ਡੇਟ ਦਾ ਮਤਲਬ ਕੀ ਹੈ ਵੀ ਅੱਗੇ ਪੋਤੇ ਪੜੋਤੇ ਹੁਣ ਕਰਮ ਵਾਲੇ ਦੀ ਪੈਦਾ ਹੋਣਗੇ, ਠੀਕ ਹੈ। ਜਿਹੜਾ ਬੰਦਾ ਕੋਈ ਸਮਝ ਜੂਗਾ, ਕੁਦਰਤ ਨਾਲ ਜੁੜ ਜੂ, ਵੀ ਮਾਤਰਾ ਘਾਤਰਾ ਪੋਤੇ ਪੜੋਤੇ ਤੁਸੀਂ ਕਰ ਜਾਓ, ਤੁਹਾਡੇ ਠੀਕ ਹੈ, ਤੁਹਾਡੇ ਕੋਲ ਪੰਜਾਹ ਪੰਜਾਹ ਕਰੋੜ ਦੇ ਪਲਾਟ ਪਏ ਨੇ, ਪਰ ਉਹ ਤਾਂ ਉਹਦੀ ਵੈਲਿਊ ਜੇ ਅੱਗੇ ਤੁਹਾਡੀ ਜਨਰੇਸ਼ਨ ਹੈ।
ਵੀ ਮਿੱਤਰੋ, ਹੁਣ ਆਪਾਂ ਗੱਲਬਾਤ ਕਰਦੇ ਆਂ ਲੀਵਰ ਦੇ ਡਾਕਟਰ ਦੇ ਨਾਲ ਤੇ ਡਾਕਟਰ ਦਾ ਬਾਈ ਹੋਰਾਂ ਨੂੰ ਚਲੋ ਆਪਾਂ ਹਾਸੀ ਮਜ਼ਾਕ ਚ ਕਹਿੰਦੇ ਆਪਾਂ ਜਿਹੜੀ ਆਪਾਂ ਲੀਵਰ ਵਾਲੀ ਗੱਲ ਕਰੀਏ, ਲੀਵਰ ਦੇ ਡਾਕਟਰ ਫਿਰ ਆਪਾਂ ਕਹਿਣਾ ਬਣਦਾ ਵੀ ਆਪਾਂ ਬਾਈ ਹੋਰਾਂ ਦਾ ਜਿਹੜਾ ਲੀਵਰ ਵਾਲਾ ਪ੍ਰੋਡਕਟ ਆ ਲੀਵਰ ਡੀਟੌਕਸ, ਇਹਦੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਨੇ। ਬਾਈ ਹੋਰਾਂ ਨੇ ਇਹੋ ਜਿਹੇ ਬੰਦੇ ਵੀ ਠੀਕ ਕਰੇ ਨੇ ਜਿਨ੍ਹਾਂ ਨੂੰ ਡਾਕਟਰ ਨੇ ਜਵਾਬ ਦਿੱਤਾ ਸੀ ਵੀ ਤੁਹਾਡਾ ਲੀਵਰ ਡੈੱਡ ਹੈਗਾ, ਪਰ ਬਾਈ ਦਾ ਪ੍ਰੋਡਕਟ ਵਰਤਣ ਤੋਂ ਬਾਅਦ ਅੱਜ ਉਹਨਾਂ ਦਾ ਲੀਵਰ ਸੌ ਪਰਸੈਂਟ ਕੰਮ ਕਰਦਾ। ਤਾਂ ਕਰਕੇ ਆਪਾਂ ਬਾਈ ਨੂੰ ਕਿਹਾ ਵੀ ਲੀਵਰ ਦਾ ਡਾਕਟਰ। ਹੁਣ ਆਪਾਂ ਗੱਲਬਾਤ ਕਰਦੇ ਹਾਂ ਬਾਈ jolly ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਿਗਾਰ ਜੀ ਬਾਈ ਜੀ ਸਭ ਠੀਕ ਠਾਕ ਜੀ, ਤੁਸੀਂ ਸੁਣਾਓ ਜੀ? ਵਧੀਆ।
ਵਧੀਆ ਬਾਈ ਜੀ ਵਧੀਆ। ਤੇ
ਇੱਕ ਚਲੋ ਕੁਦਰਤ ਦਾ ਸਾਰਿਆਂ ਨੂੰ ਚਲੋ ਪਤੀ ਆਪਾਂ ਕੁਦਰਤ ਐਡੀ ਮਹਾਨ ਸਾਜੀ ਹੋਈ ਹੈ, ਆਪਾਂ ਕਿੱਡੇ ਕਿੱਡੇ ਪਹਾੜ ਨੇ, ਬਹੁਤ ਵੱਡਾ ਵੱਡਾ ਸਿਸਟਮ ਹੈ ਕੁਦਰਤ ਦਾ।
ਹਾਂ ਹਾਂ ਬਾਈ, ਹਾਂਜੀ ਜੀ ਬਾਈ।
ਪਰ ਕੁਦਰਤ ਨੇ ਇੱਕ ਨਾ ਜਿਹੜਾ ਲੀਵਰ ਬਣਾਇਆ ਆਪਣਾ ਪਾਰਟ, ਇਹ ਵੀ ਇੱਕ ਬਹੁਤ ਅਨਮੋਲ ਕਰਿਸ਼ਮਾ ਕੁਦਰਤ ਦਾ ਬਣਾਇਆ ਹੋਇਆ ਇਹ।
ਅੱਛਾ
ਕਿਉਂ? ਤੁਸੀਂ ਬਾਡੀ ਦੇ ਕਿਸੇ ਨੂੰ ਵੀ ਪਾਰਟ ਨੂੰ ਵੱਢ ਕੇ ਦੇਖਦੇ ਹੋ, ਪਹਿਲੀ ਗੱਲ ਤਾਂ ਸਭ ਤੋਂ ਹੈਵੀ ਪਾਰਟ ਹੈ, ਵੱਢ ਕੇ ਦੇਖਦੇ ਹੋ, ਉਹ ਦੁਬਾਰੇ ਗਰੋਥ ਨਹੀਂ ਕਰੂਗਾ। ਇਹਨੂੰ ਵੱਢ ਕੇ ਦੇਖਦੇ ਹੋ, ਦਸ ਪਰਸੈਂਟ ਰਹਿ ਜਾਓ, ਸੌ ਤੇ ਚਲਾ ਜਾਊਗਾ।
ਹਾਂ ਬਾਈ।
ਕਿਉਂ ਇਹਨੂੰ ਇੰਨਾ ਪਾਵਰਫੁਲ ਬਣਾਇਆ? ਇਸ ਕਰਕੇ ਬਣਾਇਆ। ਇਹ ਬਾਡੀ ਦੇ ਜੇ ਤੁਸੀਂ ਸਾਇੰਟੀਫਿਕ ਤਰੀਕੇ ਨਾਲ ਪੜੋਗੇ ਅੱਸੀ ਤੋਂ ਨੱਬੇ ਤਰ੍ਹਾਂ ਦੇ ਕੰਮ ਕਰਦਾ ਹੈ।
ਅੱਛਾ ਜੀ।
ਜੇ ਤੁਸੀਂ ਮੋਟੇ ਜੇ ਪੜੋਗੇ ਇਹਦੇ ਕੰਮ ਤਾਂ ਇਹ ਚੌਦਾਂ ਤੋਂ ਪੰਦਰਾਂ ਤਰ੍ਹਾਂ ਦੇ ਕੰਮ ਕਰਦਾ ਹੈ। ਪਰ ਕੀ ਆਪਾਂ ਸੋਚਦੇ ਹਾਂ ਵੀ ਇਕੱਲਾ ਇਹ ਹਾਜ਼ਮਾ ਤੇ ਕੰਮ ਕਰਦਾ, ਡਾਈਜੈਸ਼ਨ ਤੇ ਕੰਮ ਕਰਦਾ, ਨਹੀਂ।
ਇਹਨੇ ਬਾਡੀ ਦੇ ਨਵੇਂ ਸੈੱਲ ਵੀ ਪ੍ਰੋਡਿਊਸ ਕਰਨੇ ਨੇ, ਹਾਰਮੋਨਸ ਪ੍ਰੋਡਿਊਸ ਕਰਨੇ ਨੇ। ਬੱਚਾ ਛੋਟੇ ਤੋਂ ਜਦੋਂ ਵੱਡਾ ਗਰੋਥ ਕਰਦਾ, ਉਹ ਵੀ ਉਹਨੇ ਕਰਨਾ ਹੈ। ਨੌਹਾਂ ਦੀ ਚਮਕ ਆ, ਵਾਲਾਂ ਦੀ ਗਰੋਥ ਆ, ਤੁਹਾਡੇ ਸਕਿਨ ਦੀ ਚਮਕ ਆ। ਮਤਲਬ ਕਿ ਬਹੁਤ ਲੰਬੀ ਵੀਡੀਓ ਲੰਘ ਜੂਗੀ ਜੇ ਆਪਾਂ ਇਹਦੇ ਗੁਣ ਗਿਣਾਉਣ ਲੱਗੇ। ਪਰ ਹੁਣ ਆਪਾਂ ਇਹਨੂੰ ਜਿਹੜਾ ਲੀਵਰ ਹੈ, ਲੀਵਰ ਨੂੰ ਦਿੱਕਤ ਕਿੱਥੋਂ ਆਉਂਦੀ ਹੈ? ਲੀਵਰ ਦੀ ਗਰਾਰੀ ਉਹ ਇਹ ਹੈਗਾ ਇੱਕ ਤਰ੍ਹਾਂ ਦਾ ਬਾਡੀ ਦਾ ਸਿਕਿਉਰਿਟੀ ਗਾਰਡ ਆ।
ਅੱਛਾ ਜੀ।
ਇਹ ਮਤਲਬ ਜਿਵੇਂ ਖੁੰਡਾ ਲੈ ਕੇ ਨਹੀਂ ਆਪਾਂ ਗੇਟ ਤੇ ਬਿਠਾ ਦਿੰਦੇ, ਇਹ ਇੱਕ ਤਰ੍ਹਾਂ ਦਾ ਖੁੰਡਾ ਲੈ ਕੇ ਬਿਠਾਇਆ ਹੋਇਆ ਸਰੀਰ ਦੇ ਅੰਦਰ।
ਹਾਂ ਬਾਈ।
ਜੇ ਸਰੀਰ ਦੇ ਅੰਦਰ ਕੋਈ ਇਹਨੇ ਵਾਧੂ ਚੀਜ਼ ਐਂਟਰ ਨਹੀਂ ਹੋਣ ਦੇਣੀ, ਜਾਂ ਇਹਨੇ ਖੂਨ ਚ ਨਹੀਂ ਐਂਟਰ ਹੋਣ ਦੇਣੀ, ਜਾਂ ਇਹਨੇ ਆਪਣੀ ਬਾਡੀ ਨੂੰ ਪ੍ਰੋਟੈਕਟ ਕਰਨਾ। ਹੁਣ ਆਪਾਂ ਕਿੰਨਾ ਗੰਦਮੰਦ ਖਾਂਦੇ ਆ, ਪਰ ਇਹ ਅੰਦਰ ਨਹੀਂ ਜਾਣ ਦਿੰਦਾ ਬਾਡੀ ਚ ਉਹਨੂੰ, ਉਹਦੇ ਨਾਲ ਲੜਦਾ।
ਹਾਂਜੀ। ਅੱਛਾ ਜੀ।
ਹੁਣ ਗੱਲ ਆ ਗਈ ਦੋ ਚੀਜ਼ਾਂ ਤੇ, ਕਿਹੜੀਆਂ ਚੀਜ਼ਾਂ ਇਹ ਅੰਦਰ ਜਾਣ ਦਿੰਦਾ, ਕਿਹੜੀਆਂ ਨਹੀਂ ਜਾਣ ਦਿੰਦਾ। ਸਿੰਪਲ ਜਿਹਾ ਲੌਜੀਕ ਹੈ ਇਹ। ਆਪਣਾ ਜਿਹੜਾ ਸਰੀਰ ਹੈ, ਆਪਾਂ ਬੋਲਣ ਲੱਗ ਰਹੇ ਆ, ਚੱਕੀ ਫਿਰਦੇ ਆ, ਐਡੀ ਵੱਡੀ ਦੋਣਾ, it's a property of nature. ਜਿਵੇਂ ਤੁਸੀਂ ਕਹਿੰਦਾ ਮੈਨੂੰ ਜ਼ਮੀਨ ਹੈ, ਮੇਰੀ ਜਾਇਦਾਦ ਹੈ, ਐਵੇਂ ਇਹ ਸਰੀਰ ਹੈ, ਕੁਦਰਤ ਦੀ ਜਾਇਦਾਦ ਹੈ।
ਹਾਂ ਬਾਈ।
ਜਦੋਂ ਜਾਇਦਾਦ ਹੈ, ਜਿਹਦੀ ਜ਼ਮੀਨ ਹੈ, ਉਹ ਨਿਯਮ ਵੀ ਉਹਦੀ ਚੱਲਦੇ ਨੇ, ਫਿਰ ਨਿਯਮ ਉਹਦੀ ਚੱਲਣਗੇ।
ਹਾਂ ਬਾਈ, ਆਹ ਗੱਲ ਬਹੁਤ ਵਧੀਆ।
ਜਦੋਂ ਇਹ ਸਾਜਤਾ ਉਹਨੇ ਬਣਾਤਾ, ਉਹਨੇ ਇਹ ਲੀਵਰ ਸਾਜਿਆ ਉਹਨੇ ਆ, ਤਾਂ ਉਹਨੇ ਨਿਯਮ ਵੀ ਉਹਦੇ ਚੱਲਣਗੇ।
ਹਾਂਜੀ।
ਨਿਯਮ ਹੁਣ ਕਿਵੇਂ ਚੱਲਣਗੇ? ਹੁਣ ਗੋਲੀ, plastic, synthetic, chemical, packed, processed, ਇਹ ਚੀਜ਼ਾਂ ਦਾ ਮੈਨ ਮੇਡ ਨੇ।
ਹਾਂਜੀ।
ਲੀਵਰ ਨੂੰ ਥੋੜੀ ਪਤਾ ਵੀ ਮੈਨ ਮੂਨ ਕੌਣ ਹੈ, ਉਹਨੂੰ ਤਾਂ ਇੰਨਾ ਪਤਾ ਵੀ ਕੁਦਰਤ ਦੀ ਚੀਜ਼ ਮੈਂ ਖਿੱਚ ਲੈਣੀ ਹੈ, ਜਿਹੜਾ ਤੇਰਾ ਮੈਨ ਮੂਨ ਆ ਉਹਨੂੰ ਮੈਂ ਭਗਾ ਕੇ ਮਾਰਨਾ ਪਿੱਛੇ।
ਇਹ ਤਾਂ ਹੈ।
ਬਸ ਦੋ ਗੱਲਾਂ ਸਮਝ ਆਉਂਦੇ ਨੇ ਇਹਨੂੰ, ਮੈਨ ਮੇਡ ਤੇ ਨੈਚੁਰਲ।
ਅੱਛਾ ਜੀ।
ਨੈਚੁਰਲ ਚੀਜ਼ ਨੂੰ ਇਹਨੇ ਖਿੱਚ ਲੈਣਾ। ਖਿੱਚਣ ਦਾ ਮਤਲਬ ਹੁਣ ਲੋਕ ਤੁਸੀਂ ਆਨਲਾਈਨ ਪੜ੍ਹਿਓ ਅਮੀਨੋ ਐਸਿਡਸ ਫਲਾਣਾ ਤੁਮਕੋ ਲੈਣਾ ਚਾਹੀਦਾ, ਕਿਤੇ ਵੀ ਅਮੀਨੋ ਐਸਿਡਸ ਬਹੁਤ ਘੱਟ ਮਿਲਣਗੇ। ਲੀਵਰ ਪ੍ਰੋਟੀਨ ਨੂੰ ਅਮੀਨੋ ਐਸਿਡ ਚ ਤੋੜਦਾ, ਲਿਵਿੰਗ ਪ੍ਰੋਟੀਨ ਨੂੰ ਤੋੜੂਗਾ।
ਅੱਛਾ ਜੀ।
ਪਰ ਉਹ ਜਿਹੜਾ ਤੁਸੀਂ ਆ ਡੱਬਿਆਂ ਵਾਲਾ ਚੱਕੀ ਫਿਰਦੇ ਹੋ ਨਾ, ਇਹਨੂੰ ਲੋਕ ਕਹਿੰਦੇ ਵੀ ਆਹ ਕੀ ਆ ਗਿਆ ਮੇਰੇ ਕੋਲ, ਇਹ ਇਹਦੀ ਉਹ ਡੀਕੋਡ ਨਹੀਂ ਕਰ ਸਕਦਾ।
ਠੀਕ ਹੈ ਜੀ।
ਹੁਣ ਮੈਂ ਤੁਹਾਡੇ ਕੋਲ ਫਰੈਂਚ ਬੋਲਣ ਲੱਗ ਜਾ, ਤੁਸੀਂ ਕਹੋਗੇ ਵੀ ਬੋਲੀ ਜਾ ਭਾਈ।
ਤੁਸੀਂ ਇਹ ਗੱਲਬਾਤ।
ਐਂ ਲੀਵਰ ਹੈ, ਇਹ ਸਮਝਦਾ ਉਹ ਚੀਜ਼ਾਂ ਨੂੰ ਹੈ ਜਿਹਦਾ ਕਨੈਕਸ਼ਨ ਮੇਲ ਫੀਮੇਲ ਨਾਲ ਹੈ ਔਰ ਜਿਹਦਾ ਕਨੈਕਸ਼ਨ ਜ਼ਮੀਨ ਨਾਲ ਹੈ। ਹੁਣ ਜਿਹੜੀਆਂ ਡੈੱਡ ਚੀਜ਼ਾਂ ਨੇ ਉਹ ਕੱਲੀ ਫੀਮੇਲ ਹੈ, ਕੱਲੀ ਫੀਮੇਲ ਕਿਵੇਂ ਚੀਜ਼ਾਂ ਨੂੰ ਰੀਪਰੋਡਿਊਸ ਕਰ ਦੂਗੀ?
ਅੱਛਾ ਜੀ।
ਨਾ ਕੱਲਾ ਮੇਲ ਕਰ ਸਕਦਾ, ਦੋਨੇ ਚਾਹੀਦੇ ਨੇ ਮੇਲ ਤੇ ਫੀਮੇਲ। ਹੁਣ ਅਸੀਂ ਇਹ 'ਚ ਆਲੂ ਬੁਖਾਰਾ ਪਾਉਂਦੇ ਆ ਜਾਂ ਅਸੀਂ ਔਲੇ ਦਾ ਪਾਉਂਦੇ ਆ ਪਾਉਂਦੇ ਆ।
ਜੀ।
ਹੁਣ ਇਹ 'ਚ ਦੇਸੀ ਹੈ, ਦੇਸੀ ਆਲੂ ਬੁਖਾਰਾ।
ਹਾਂਜੀ।
ਹੁਣ ਦੇਸੀ ਆਲੂ ਬੁਖਾਰੇ ਦਾ ਮੇਲ ਹੈ, ਉਹ ਸੱਤ ਅੱਠ ਸਾਲਾਂ 'ਚ ਵਿਕਸਿਤ ਹੋਊਗਾ। ਹੁਣ ਮੈਂ ਆਪਦੇ ਮੁੰਡੇ ਦਾ ਵਿਆਹ ਕਰਨਾ, ਫੇਰ ਮੈਂ ਪੰਦਰਾਂ ਸਾਲ ਕਿਵੇਂ ਖੜ ਜਾਣਾ? ਅੱਛਾ, ਜਦੋਂ ਮੈਂ ਫਲ ਫਰੂਟ ਖਾਣਾ ਫੇਰ ਤਾਂ ਮੈਨੂੰ ਅੱਛ ਵੀ ਲੱਗ ਗਈ ਵੀ ਛੇਤੀ ਦੇ ਦੇ ਦੋ ਸਾਲਾਂ 'ਚ। ਹੁਣ ਬਹੁਤ ਲੋਕ ਨਰਸਰੀਆਂ 'ਚ ਜਾਂਦੇ ਨੇ, ਉਹ ਜਾਂਦੇ ਨੇ ਤੇ ਐਡਾ ਤਾਂ ਫੁੱਟ ਦਾ ਉਹ ਨਿੰਬੂ ਉਹਨੇ ਦਸ ਲੱਗ ਰਹੇ ਨੇ।
ਹੱਦ ਹੋਈ ਪਈ ਹੈ, ਤੁਸੀਂ ਜੰਮਦੇ ਜਵਾਕ ਦੀ ਵਿਆਹ ਕਰਨ ਲੱਗ ਰਹੇ ਹੋ, ਕਿੰਨੇ ਹੱਦ ਹੋਈ ਪਈ ਹੈ। ਉਹਨੇ ਗਾਂ ਨੂੰ ਜੰਮ ਤੇ ਜਵਾਕ ਹੋਣੇ, ਹਜੇ ਵਿਚਾਰਾ ਆਪ ਹੋਇਆ, ਉਹ ਸਾਲ ਦੋ ਸਾਲ ਦਾ ਵੀ ਨਹੀਂ ਹੋਇਆ। ਉਹਦੇ ਕਰਕੇ ਉਹ ਜ਼ਹਿਰ ਹੈ। ਉਹ ਦੋ ਸਾਲ ਇੱਕ ਫੁੱਟ ਦਾ ਪੇਡਾ ਤੁਹਾਨੂੰ ਇੰਨੇ ਨਿੰਬੂ ਲੱਗਣ ਲੱਗ ਰਿਹਾ, ਤੁਸੀਂ ਇੰਨਾ ਕੁ ਤਾਂ ਲੌਜੀਕ ਲਾ ਲਓ ਯਾਰ, ਤੁਹਾਨੂੰ ਸਸਤਾ ਮਿਲ ਗਿਆ, ਬਸ ਉੱਥੇ ਮਿਲ ਗਿਆ, ਤੁਸੀਂ ਚੱਕ ਲਓ ਪੰਜ ਕਰੋੜ ਦਸ ਕਰੋੜ ਦਾ, ਫਿਰ ਤੁਹਾਡਾ ਲੀਵਰ ਥੋੜੀ ਤੁਹਾਡੇ ਦਸ ਕਰੋੜ ਨੂੰ ਉਹ ਰੱਖ ਤੂੰ ਆਪਦੇ ਕੋਲ ਦਸ ਕਰੋੜ, ਤੇਰਾ ਮੈਨੂੰ ਕੋਈ ਮਤਲਬ ਨਹੀਂ।
ਹਾਂਜੀ,
ਮੈਨੂੰ ਮਤਲਬ ਹੈਗਾ ਆ ਆਰਗੈਨਿਕ ਚੀਜ਼ ਨਾਲ, ਜ਼ਮੀਨ ਵਾਲੀ ਚੀਜ਼ ਨਾਲ, ਨੈਚੁਰਲ ਚੀਜ਼ ਨਾਲ। ਉਹ ਚੀਜ਼ ਨੂੰ ਖਿੱਚ ਲੂਗਾ, ਆਪਦੀ ਭਾਸ਼ਾ 'ਚ ਤੋੜ ਦੂਗਾ, ਤੋੜ ਕੇ ਉਹਨੂੰ ਉੱਥੇ ਪਹੁੰਚਾ ਦੂ ਜਿੱਥੇ ਉਹਦੀ ਜ਼ਰੂਰਤ ਹੈ, ਜਿੱਥੇ ਉਹਦੀ ਜ਼ਰੂਰਤ ਹੈ। ਹੁਣ ਪ੍ਰੋਟੀਨ ਦੀ ਜ਼ਰੂਰਤ ਤੁਹਾਡੇ ਮਸਲਸ ਹੈ, ਲਿਵਿੰਗ ਨੂੰ ਉੱਥੇ ਪਹੁੰਚਾ ਦੂ, ਡੈੱਡ ਨੂੰ ਨਹੀਂ ਉਹ ਪੜਦਾ, ਅਮੀਨੋ ਐਸਿਡ ਤੋੜਦੇ ਨਹੀਂ ਹੈਗਾ, ਤੁਸੀਂ ਖਾਈ ਚੱਲੋ ਜਿੰਨਾ ਮਰਜ਼ੀ, ਉਹਨੇ ਉਹ ਸਰ ਜਾਣਾ ਤੁਹਾਡੇ ਅੰਦਰ।
ਠੀਕ ਹੈ,
ਕੈਲਸ਼ੀਅਮ ਖਾ ਲਓ, ਹੁਣ ਡਬਲਯੂ ਐਚ ਓ ਦੀ ਰਿਪੋਰਟ ਆਈ ਸੀਗੀ, ਕੈਲਸ਼ੀਅਮ ਜਿਹੜਾ ਡੈੱਡ ਕੈਲਸ਼ੀਅਮ ਹੈ ਉਹਨੂੰ ਲੀਵਰ ਆਪਦੀ ਭਾਸ਼ਾ 'ਚ ਤੋੜਦਾ ਨਹੀਂ, ਸਮਝਦਾ ਨਹੀਂ, ਕਿਉਂਕਿ ਡੈੱਡ ਚੀਜ਼ ਉਹਨੂੰ ਨਹੀਂ ਪਤਾ ਲੱਗਦੀ। ਉਹ ਦੇਖਦਾ ਵੀ ਇਹ ਕੀ ਆ ਗਿਆ, ਉਹ ਕਹਿੰਦਾ ਸੱਟ ਪਰਾਂ ਇਹਨੂੰ ਖੂਨ 'ਚ, ਉਹਨੂੰ ਪਤਾ ਤਾਂ ਹੈ ਨਹੀਂ, ਉਹਨੂੰ ਖੂਨ 'ਚ ਮਾਰਦਾ ਉਹਨੂੰ ਚੱਕ ਕੇ। ਉਹ ਕੈਲਸ਼ੀਅਮ ਜੰਮਣ ਵਾਲਾ ਪਦਾਰਥ ਹੈ, ਉਹ ਜਦੋਂ ਖੂਨ 'ਚ ਚਲੀ ਜਾਂਦੀ ਹੈ ਉਹ ਚੀਜ਼ ਤਾਂ ਉਹ ਬਲੌਕੇਜ ਕਰ ਦਿੰਦੀ ਹੈ, ਜੰਮ ਜਾਂਦੀ ਹੈ, ਹਾਰਟ 'ਤੇ ਪ੍ਰੈਸ਼ਰ ਪੈ ਜਾਂਦਾ, ਅਟੈਕ ਆ ਜਾਂਦੇ, ਡੈਥ ਹੋ ਜਾਂਦੀ ਹੈ। ਕਾਰਨ ਕੀ ਸੀਗਾ? Dead calcium. ਉਹਦੇ ਕਰਕੇ ਡਬਲਯੂ ਐਚ ਓ ਰਿਪੋਰਟ ਕਰੀ ਹੈ। ਹੁਣ ਲਿਵਿੰਗ ਕੈਲਸ਼ੀਅਮ ਦੇਖੋ, ਅਖਰੋਟ ਦਾ ਬਦਾਮ ਦਾ ਖਾ ਲਿਓ ਤੁਸੀਂ, ਜਿਹਦੇ 'ਚ ਮੇਲ ਫੀਮੇਲ ਹੋਵੇ, ਦੇਸੀ ਹਾਈਬ੍ਰਿਡ ਨਾ ਹੋਵੇ, ਕੈਲੀਫੋਰਨੀਆ ਵਾਲਾ ਦੇਸੀ ਬਦਾਮ ਕੋਈ ਵੀ ਖਾ ਲਓ। ਉਹਨੂੰ ਹੁਣ ਉਹ ਤਾਂ ਕੁਦਰਤ ਦਾ, ਇਹ ਵੀ ਕੁਦਰਤ ਹੈ, ਕੁਦਰਤ ਨੇ ਕੁਦਰਤ ਦੀ ਕੋਡਿੰਗ ਦਾ ਪਤਾ ਹੈ। ਹੁਣ ਉਹ ਕੈਲਸ਼ੀਅਮ ਨੂੰ ਉਹ ਆਪਦੀ ਭਾਸ਼ਾ 'ਚ ਤੋੜ ਦੂਗਾ ਲੀਵਰ, ਤੋੜਤਾ। ਉਦੋਂ ਬਾਅਦ ਉਹਨੂੰ ਪਤਾ ਵੀ ਇਹ ਕਿਹੜੀ ਚੀਜ਼ ਹੈ, ਉਹਨੂੰ ਪਤਾ ਵੀ ਇਹ ਕੈਲਸ਼ੀਅਮ ਹੈ, ਇਹਨੂੰ ਮੈਂ ਦੰਦਾਂ 'ਚ ਪਹੁੰਚਾਉਣਾ, ਇਹਨੂੰ ਮੈਂ ਹੱਡਾਂ 'ਚ ਪਹੁੰਚਾਉਣਾ ਹੈ। ਇਹ ਚੱਕੂਗਾ, ਉਹਨੇ ਉੱਥੇ ਪਹੁੰਚਾ ਦੂਗਾ, ਪਹੁੰਚਾ ਕੇ ਉਹਨੇ ਅੱਧੇ ਘੰਟੇ ਵਿਹਲਾ ਹੋ ਜਾਣਾ। ਤੁਹਾਡੇ ਦੰਦ ਨੂੰ ਵੀ ਤਾਕਤ ਮਿਲ ਗਈ, ਤੁਹਾਡੇ ਹੱਡਾਂ ਨੂੰ ਵੀ ਤਾਕਤ ਮਿਲ ਗਈ, ਔਰ ਤੁਹਾਡੇ ਅੰਦਰ ਜਿਹੜਾ ਅਸੀਂ ਖਾਣਾ ਪੀਣਾ ਖਾਧਾ ਉਹ ਆਪਦੀ ਜਗ੍ਹਾ ਤੇ ਪਹੁੰਚ ਗਿਆ। ਜਦੋਂ ਜਗ੍ਹਾ ਤੇ ਨਹੀਂ ਪਹੁੰਚਿਆ ਤਾਂ ਉਹ ਸੜ ਗਿਆ। ਹੁਣ ਉਹਨੇ ਲੀਵਰ ਨੇ ਲਿਵਿੰਗ ਚੀਜ਼ ਖਾਧੀ, ਤੁਸੀਂ ਲਿਵਿੰਗ ਚੀਜ਼ ਨੂੰ ਉਹਨੇ ਉੱਥੇ ਪਹੁੰਚਾਤਾ ਜਿੱਥੇ ਉਹਦੀ ਜ਼ਰੂਰਤ ਸੀਗੀ। ਉਹ ਪਹੁੰਚੂਗੀ ਉਹ ਜੇ ਤੁਸੀਂ ਉਹ ਜ਼ਮੀਨ ਨਾਲ ਜੁੜੋਗੇ, ਕੁਦਰਤ ਨਾਲ ਜੁੜੋਗੇ, ਥੋੜਾ ਜਿਹਾ ਪੈਸੇ ਤੋਂ ਡਿਸਕਨੈਕਟ ਹੋ। ਠੀਕ ਆ, ਪੈਸਾ ਜ਼ਰੂਰੀ ਆ, ਮੈਂ ਕਹਿੰਦਾ ਨਹੀਂ ਸਰਦਾ ਹੈਗਾ, ਕੰਜੂਸੀਆਂ ਕਰੋ, ਕਮੀਨਗੀਆਂ ਨਾ ਕਰੋ। ਦੇਖੋ ਕਮੀਨਗੀ ਅਲੱਗ ਚੀਜ਼ ਹੈ, ਕੰਜੂਸੀ ਅਲੱਗ ਚੀਜ਼ ਹੈ। ਕੰਜੂਸੀ ਆਪਣੇ ਆਮ ਜ਼ਿਮੀਂਦਾਰ ਪਰਿਵਾਰਾਂ 'ਚ, ਮਿਡਲ ਕਲਾਸ 'ਚ ਜ਼ਰੂਰਤ ਹੈ, ਕਰਨੀ ਚਾਹੀਦੀ ਹੈ, ਪਰ ਕਮੀਨਗੀ ਨਹੀਂ ਕਰਨੀ ਚਾਹੀਦੀ। ਉਹਦੇ ਕਰਕੇ ਥੋੜੇ ਜਿਹਾ ਆਪਣੇ ਲੀਵਰ ਦੇ ਵਫਾਦਾਰ ਰਹੋ, ਠੀਕ ਹੈ, ਇਕੱਲੇ ਲੀਵਰ ਦੇ ਰਹੋ ਤੁਸੀਂ, ਕਿਉਂਕਿ ਇਹਦੇ ਜਦੋਂ ਹੁਣ ਜਿਹੜੇ ਬੰਦੇ ਦਾ ਹਾਜ਼ਮਾ ਖਰਾਬ ਹੈ, ਠੀਕ ਹੈ, ਉਹਦਾ ਬੰਦ ਲੀਵਰ ਆ ਵਿਚਾਰਾ ਸਾਰਾ ਦਿਨ ਇੱਧਰ ਉੱਧਰ ਰਹਿੰਦਾ ਹਾਜ਼ਮੇ 'ਚ। ਉਹਨੇ ਸਕਿਨ ਦੀ ਚਮਕ ਦਾ ਕੰਮ ਕਰਨਾ ਸੀ, ਉਹਨੂੰ ਉਹਨੂੰ ਤਾਂ ਮੌਕਾ ਮਿਲਿਆ। ਉਹਨੇ ਵਿਚਾਰੇ ਨੇ ਖੂਨ ਸਾਫ਼ ਕਰਨਾ ਸੀ ਤੁਹਾਡਾ, ਉਹ ਨਹੀਂ, ਉਹਨੇ ਹਾਰਮੋਨ ਤੁਹਾਡੇ ਬੈਲੈਂਸ ਕਰਨੇ ਸੀਗੇ, ਤੁਹਾਡੇ ਸੈੱਲ ਉਹਨੇ ਨਵੇਂ ਬਣਾਉਣੇ ਸੀਗੇ, ਤੁਹਾਨੂੰ ਪ੍ਰੋਟੀਨ ਉਹਨੇ ਇਸ ਹਿਸਾਬ ਨਾਲ ਦੇਣਾ ਸੀਗਾ, ਤੁਹਾਡੇ ਮਸਲ ਦੀ ਗਰੋਥ ਕਰਨੀ ਸੀਗੀ, ਤੁਹਾਡੇ ਹੋਰ ਬਹੁਤ ਸਾਰੇ ਡੋਪਾਮਾਈਨ, ਬਹੁਤ ਹਾਰਮੋਨ ਉਹਨੇ, ਉਹਨੂੰ ਵਿਚਾਰੇ ਨੂੰ ਮੌਕਾ ਤਾਂ ਤਾਂ ਮਿਲੂ ਜੇ ਉਹਨੂੰ ਤੁਸੀਂ ਖੜਾ ਛੱਡੋਗੇ। ਉਹਦਾ ਵਿਚਾਰਾ ਖੜਾ ਕਿਵੇਂ ਛੁੱਟੂਗਾ? ਲਿਵਿੰਗ ਚੀਜ਼ਾਂ ਖਾਓਗੇ ਤੁਸੀਂ, ਰੋਟੀ ਖਾ ਲਈ ਨੌ ਵਜੇ, ਸਾਢੇ ਦਸ ਬਾਅਦ ਢਿੱਡ ਤੁਹਾਡਾ ਖਾਲੀ ਹੋਣਾ ਚਾਹੀਦਾ ਬਸ। ਜਦੋਂ ਢਿੱਡ ਖਾਲੀ, ਦਿਮਾਗ ਐਕਟਿਵ ਨਾਲ ਦੀ ਨਾਲ ਦਾ। ਮੈਂ ਹੁਣ ਸਵੇਰੇ ਖਾ ਕੇ ਆਇਆ, ਮੈਂ ਖਾਲੀ ਕਰਦਾ, ਫਿਰ ਭਰਦਾ ਇਹਨੂੰ, ਫਿਰ ਖਾਲੀ ਕਰਦਾ, ਉਹਦੇ ਨਾਲ ਕੀ ਹੁੰਦਾ, ਦਿਮਾਗ ਚੱਲਦਾ, ਐਕਟਿਵ ਰਹਿੰਦਾ। ਹੁਣ ਤੁਸੀਂ ਰੋਟੀ ਖਾ ਲਈ ਨੌ ਵਜੇ, ਉਹ ਵਿਚਾਰਾ ਇੱਕ ਵਜੇ ਤੱਕ ਪਿਆ, ਉਹ ਇੱਕ ਵਜੇ ਫੇਰ ਸੜਤਾ ਉਹਦੇ ਅੰਦਰ, ਉਹ ਫਿਰ ਫੇਰ ਫੇਰ ਉਦੋਂ ਚਾਰ ਵਜੇ ਫੇਰ ਸੜਤਾ ਉਹਦੇ ਅੰਦਰ, ਉਹ ਵਿਚਾਰਾ ਦੇਖਦਾ ਹੁਣ ਮੈਂ ਕੀ ਕਰਾਂ, ਉਹ ਵਿਚਾਰਾ ਚੱਕ ਕੇ ਅਗਲੀ ਵੱਡੀ ਆਂਤ ਚ ਮਾਰਦਾ।
ਉਹ ਵੱਡੀ ਆਂਤ ਦੇਖਦੀ ਹੈ ਵੀ ਮੈਂ ਇਹਦਾ ਕੀ ਕਰਾਂ ਹੁਣ, ਮੈਂ ਵਿਚਾਰੀ ਨਾ ਆ ਗਿਆ। ਉਹ ਜ਼ੋਰ ਜ਼ੋਰ ਦਾ ਮਾਰਦਾ ਵਿਚਾਰਾ ਆਪਦਾ, ਉਹ ਮਾੜੀ ਮੋਟੀ ਟਾਇਲਟ ਆਉਣੀ ਹੁੰਦੀ ਆ, ਉਹ ਵਿਚਾਰੇ ਲਾਉਂਦੇ ਨੇ ਪੰਜ ਸੱਤ ਮਹੀਨੇ ਜ਼ੋਰ। ਉਹ ਤੋਂ ਬਾਅਦ ਸਰੀਰ ਕਹਿੰਦਾ ਵੀ ਜਾ ਤੂੰ ਮਾਰ ਹੁਣ ਢੱਠੇ ਖੂਹ ਚ, ਤੂੰ ਹੁਣ ਨਹੀਂ ਨਹੀਂ ਮੰਨਣੀ ਮੇਰੀ, ਨਹੀਂ ਮੇਰੇ ਹਿਸਾਬ ਨਾਲ ਚੱਲਣਾ, ਜਾ ਲੁੱਟ ਹੁਣ ਤੂੰ ਡਾਕਟਰਾਂ ਦੇ ਲੁੱਟ। ਉਹ ਇੰਨਾ ਕਸੂਤਾ ਫਸ ਜਾਂਦਾ, ਉਹ ਵਿਚਾਰਾ ਘਰ ਵੀ ਲਟਾ ਲੈਂਦਾ ਔਰ ਉਹ ਲੁੱਟ ਦੇ ਵਿੱਚ ਉਹ ਆਪਦੀ ਜੀਵਨ ਲੀਲਾ ਸਮਾਪਤ ਕਰ ਦਿੰਦਾ।
ਠੀਕ ਹੈ ਜੀ ਬਾਈ।
ਕਿੱਡੀ ਛੋਟੀ ਗੱਲ ਪਿੱਛੇ ਕਰ ਦਿੰਦਾ। ਔਰ ਆਪਣੇ ਬਜ਼ੁਰਗ ਸੀਗੇ ਕੁਛ ਇਹਦੇ ਵਿੱਚ ਮੈਂ ਗਲਤੀ ਇਹ ਚੀਜ਼ਾਂ ਦੀ ਯੂਨੀਵਰਸਿਟੀਆਂ ਦੀ ਜਾਂ ਆਪਣੇ ਸਰਕਾਰਾਂ ਦੀ ਥੋੜੀ ਜ਼ਿਆਦਾ ਮੰਨਦਾ, ਕਿਉਂਕਿ ਲੋਕਾਂ ਨੂੰ ਇਹ ਚੀਜ਼ਾਂ ਦੀ ਚਲੋ ਨਹੀਂ ਸਮਝ ਆਏਗੀ। ਜਿਹੜਾ ਮਾਤਰ ਕੋਈ ਮੇਰੇ ਵਰਗਾ ਜ਼ੋਰ ਲਾਉਂਦਾ ਉਹਦੇ ਊਂ ਮਗਰ ਪੈ ਜਾਂਦੀ ਦੁਨੀਆ, ਕਿਉਂਕਿ ਹਟ ਕੇ ਤੁਸੀਂ ਗੱਲ ਕਰ ਹੀ ਨਹੀਂ ਸਕਦੇ। ਜੇ ਤੁਸੀਂ ਭੀੜ ਨਾਲ ਚੱਲੋਗੇ ਠੀਕ ਹੈ, ਜਦੋਂ ਭੀੜ ਤੁਸੀਂ ਅੱਡ ਚੱਲੋਗੇ ਤੁਹਾਡਾ ਮਖੌਲੇ ਬਹੁਤ ਉੱਡਦਾ। ਤੁਹਾਡੀ ਮਤਲਬ ਕਿ ਉਹ ਬੰਦੇ ਨੂੰ ਇੰਨਾ ਜ਼ਿਆਦਾ ਨਾ ਉਹਨੂੰ ਸ਼ੇਅਰ ਕਰਦਾ ਕੋਈ, ਨਾ ਉਹਨੂੰ ਗੱਲ ਸਮਝਦਾ ਕੋਈ, ਬਸ ਫਿਰ ਖੜੇ ਅੱਗੇ ਆ ਜਾਂਦਾ ਜ਼ਿਆਦਾ ਉਹਦੇ ਨਾਲ। ਦੂਜਾ ਜਿਹੜੀ ਯੂਨੀਵਰਸਿਟੀਆਂ ਸੀਗੀਆਂ ਆਪਣੀਆਂ, ਇਹਨਾਂ ਨੂੰ ਵੀ ਥੋੜਾ ਜਿਹਾ ਲੋਕਾਂ ਨੂੰ ਦੱਸਣਾ ਚਾਹੀਦਾ ਸੀਗਾ ਵੀ ਤੁਸੀਂ ਪਾਣੀ ਦੀ ਪ੍ਰੀਜ਼ਰਵੇਸ਼ਨ ਹੈ, ਲਿਵਿੰਗ ਫੂਡ ਕੀ ਹੈ, ਡੈੱਡ ਫੂਡ ਕੀ ਹੈ, ਬੀਜ ਕੀ ਨੇ, ਕਿਵੇਂ ਤੁਸੀਂ ਚੀਜ਼ਾਂ ਨੂੰ ਪ੍ਰੀਜ਼ਰਵ ਕਰ ਸਕਦੇ ਹੋ। ਯੂਨੀ ਹੁਣ ਯੂਨੀਵਰਸਿਟੀ ਲੁਧਿਆਣੇ ਦਾ ਚੌਂਹਠ ਕਰੋੜ ਦਾ ਖਰਚਾ ਹੈ। ਅੱਜ ਮੈਂ ਹੁਣ ਗੱਲ ਕਰਾਂ ਚੌਂਹਠ ਕਰੋੜ ਦੇ ਹਿਸਾਬ ਨਾਲ, ਚਲੋ ਹੋਰ ਛੱਡੋ, ਕੱਲੀ ਪਾਣੀ ਦੀ ਪ੍ਰੀਜ਼ਰਵੇਸ਼ਨ ਦਾ ਵੀ ਆਪਣੇ ਕੀ ਬਣਿਆ ਆਪਣੇ ਇੰਨੇ ਸਾਲਾਂ 'ਚ, ਬੀਜ ਲਾ ਲਓ ਆਪਣੇ ਤੋਂ ਕੀ ਬਣਿਆ, ਕੀ ਇਨਪੁਟ ਨਿਕਲਿਆ ਇੰਨੇ ਸਾਲਾਂ ਤੇ, ਘੱਟੋ ਘੱਟ ਤੁਸੀਂ ਲਾ ਕੇ ਚਲੋ ਪੰਜਾਹ ਸੱਠ ਸਾਲ ਹੋ ਗਏ। ਹੋਰ ਛੱਡੋ, ਸਿੰਪਲ ਤੋਂ ਸਿੰਪਲ ਗੱਲ ਕਰ ਸਕਦੇ, ਮੈਂ ਕਹਿੰਦਾ ਜਿੰਨੀਆਂ ਵੀ ਸੜਕਾਂ ਸੀ ਯੂਨੀਵਰਸਿਟੀ ਖਾਣ ਪੀਣ ਦੇ ਫਰੂਟੇ ਲਾ ਦਿੰਦੇ ਦੋ ਵੀਹ ਸਾਲ ਪਹਿਲਾਂ, ਮਾਤਰ ਕੋਈ ਜਿਹੜਾ ਰਿਕਸ਼ੇ ਵਾਲਾ ਬੰਦਾ ਸਾਰਾ ਤੋੜ ਕੇ ਖਾ ਤਾਂ ਲੈਂਦਾ। ਹੁਣ ਮੈਂ ਆਲੂ ਆ ਲੈ ਔਲੇ ਦਾ ਕਰਦਾ, ਤੁਸੀਂ ਐਂ ਕਰੋ ਧਮਤਾਨ ਸਾਹਿਬ ਰੋਡ ਤੇ ਚਲੇ ਜਾਇਓ, ਹਰਿਆਣੇ 'ਚ ਮੇਰਾ ਉਧਰ ਪਿੰਡ ਪੈਂਦਾ ਧਮਤਾਨ ਸਾਹਿਬ ਤੋਂ ਜੀਂਦ ਨੂੰ, ਉੱਥੇ ਹਰਿਆਣਾ ਸਰਕਾਰ ਨੇ ਲਾਏ ਹੋਏ ਨੇ ਦੇਸੀ ਔਲੇ, ਉਹ ਮੈਂ ਤੋੜ ਲਿਆ ਨਾ ਦੇਸੀ ਸਾਈਡਾਂ ਤੇ ਲਾਏ ਹੋਏ ਨੇ ਬਾਈ।
ਹਾਂਜੀ ਹਾਂਜੀ। ਅੱਛਾ, ਰੋਡ ਤੇ ਲਾਏ ਹੋਏ ਨੇ?
ਪਰ ਉਹਦਾ ਉਹਦਾ ਕੀ ਉਹ ਫਲ ਆਪਦੇ ਟਾਈਮ ਤੇ ਦੇਣਗੇ, ਪਹਿਲਾਂ ਨਹੀਂ ਦਿੰਦੇ, ਦੇਸੀ ਨੇ।
ਕਿਆ ਬਾਤ ਹੈ ਜੀ।
ਹੁਣ ਜੇ ਤਾਂ ਮੈਂ ਆਪਦੇ ਖੇਤ ਚ ਲਾਵਾਂ ਫਿਰ ਤਾਂ ਮੈਂ ਤਿੰਨ ਸਾਲ ਚ ਫਲ ਲੈ ਲਾਂ ਚਾਰ, ਦੇਸੀ ਦਾ ਨਾ ਦਸ ਬਾਰਾਂ ਟਾਹਲੀ ਜਿੱਡਾ ਦਰਖਤ ਬਣਦਾ ਵੱਡਾ, ਉਹ ਦਸ ਸਾਲ ਕਿਉਂ ਨੈਚੁਰਲ ਲੱਗਿਆ ਸੀਗਾ, ਕੁਛ ਉਹਨੂੰ ਫੀਡ ਕੁਦਰਤ ਕਰਦੀ ਹੈ, ਉਹ ਤਾਂ ਹੀ ਤਾਂ ਰਿਜ਼ਲਟ ਜ਼ਿਆਦਾ ਦਿੰਦਾ।
ਅੱਛਾ ਜੀ। ਹਾਂ, ਠੀਕ ਹੈ ਜੀ। ਨੈਚੁਰਲ।
ਹੁਣ ਮੈਂ ਚਲੋ ਆਪਦੇ ਖੇਤ 'ਚ ਵੀ ਲਾ ਰੱਖੇ ਨੇ, ਹੁਣ ਮੇਰੇ ਤਾਂ ਦਸ ਦਸ ਸਾਲ ਤੱਕ, ਮੈਂ ਤਾਂ ਇੱਕੀ 'ਚ ਲੱਗਿਆ ਸੀ ਕਰ ਬਾਈ 'ਚ ਮੈਂ ਲਾਏ ਨੇ, ਮੈਂ ਤਾਂ ਇਹ ਪਲਾਂਟ ਛੋਟੇ ਛੋਟੇ ਨੇ ਉਹ ਦੇਸੀ ਲਾਏ ਨੇ, ਫਲ ਉਹ ਦਸ ਸਾਲਾਂ ਤੱਕ ਦੇਣਗੇ। ਉਹਦੇ ਕਰਕੇ ਮੈਂ ਜਿੱਥੇ ਵੀ ਦੇਖਦਾ ਵੀ ਨੈਚੁਰਲ ਲੱਗੇ ਹੋਏ ਨੇ ਉੱਥੇ ਮੈਂ ਜਾਂਦਾ, ਸੋਰਸ ਕਰਦਾ ਚੀਜ਼ ਨੂੰ ਕਰਕੇ, ਮਿਹਨਤ ਕਰਕੇ ਅਸੀਂ ਬੰਦੇ ਲੈ ਕੇ ਜਾਂਦੇ ਆ।
ਹਾਂਜੀ
ਉਹਦੇ ਵਿੱਚ ਹੁਣ ਭਾਖੜਾਂ ਦੇ ਵੀ ਸਾਈਡਾਂ ਤੇ ਲੱਗੇ ਹੋਏ ਨੇ, ਉਹਦਾ ਆਪਾਂ ਅਨੰਦਪੁਰ ਸਾਹਿਬ ਜਾਂਦੇ ਆ, ਉੱਥੇ ਵੀ ਸਾਈਡਾਂ ਤੇ ਲੱਗੇ ਹੋਏ ਨੇ।
ਹਾਂਜੀ।
ਮਤਲਬ ਕਿ ਜੇ ਮੈਂ ਕਹਿੰਦਾ ਸਰਕਾਰ ਕੁਝ ਵੀ ਨਹੀਂ ਲੱਗਦਾ, ਸਰਕਾਰ ਦਾ ਪੰਜ ਬੰਦਾ ਅੱਡੇ ਅਰਬਾਂ ਕਰੋੜਾਂ ਦੇ ਬਜਟ ਨੇ, ਪੰਜ ਪੰਜ ਦਸ ਦਸ ਰੁਪਏ ਨਾਲ ਹੀ ਨਾਲੇ ਦਰਖਤ ਕਿੰਨੇ ਲੱਗ ਜਾਂਦੇ ਨੇ, ਲੋਕ ਖਾ ਲੈਂਦੇ, ਨਾਲੇ ਊਂ ਕਿੰਨਾ ਫਾਇਦਾ ਹੋਣਾ ਸੀ ਲੋਕਾਂ ਨੂੰ। ਪਰ ਉਹ ਸਮਝ ਖਤਮ ਕਿਉਂ ਕਰੀ ਗਈ?
ਸਹੀ ਹੈ ਜੀ।
ਰੌਲਾ ਕਿੱਥੇ ਹੈ? ਰੌਲਾ ਹੈਗਾ ਪੋਪੂਲੇਸ਼ਨ ਘਟਾਉਣ ਤੇ। ਕਿਉਂ? ਕਿਉਂਕਿ ਜਿਹੜੇ ਅਮੀਰ ਲੋਕ ਨੇ, ਡਾਇਨਾਸੌਰ ਸੀਗੇ, ਡਾਇਨਾਸੌਰ ਦੇ ਜੇ ਤੁਸੀਂ ਬੁੱਕਸ 'ਚ ਪੜੋਗੇ ਤਿੰਨ ਤਿੰਨ ਲੱਖ ਸਾਲ ਜਿਉਏ ਸੀਗੇ, ਦੋ ਲੱਖ ਨੱਬੇ ਹਜ਼ਾਰ ਸਾਲ ਉਹ ਖੁਸ਼ੀ ਨਾਲ ਜਿਉਏ ਜਿਵੇਂ ਆਪਾਂ ਜਿਉਂਦੇ ਅੱਜ।
ਕਿਆ ਬਾਤ।
ਪਰ ਪਿਛਲੇ ਸੌ ਸਾਲ ਉਹਨਾਂ ਲਈ ਇੰਨੇ ਤਕਲੀਫ ਦੇ ਆ ਗਏ ਸੀਗੇ ਕਿ ਉਹਨਾਂ ਦੀ ਪੋਪੂਲੇਸ਼ਨ ਹੀ ਉਹਨਾਂ ਲਈ ਖਤਰਾ ਬਣ ਗਈ ਸੀ।
ਉਹ ਤੋਂ ਬਾਅਦ ਕੀ ਹੋਇਆ, ਉਹ ਡਾਇਨਾਸੌਰ ਦਾ ਕੀ ਹੋਇਆ, ਉਹਨਾਂ ਦੀ ਪੋਪੂਲੇਸ਼ਨ ਇੰਨੀ ਵੱਧ ਗਈ ਕਿ ਉਹ ਇੱਕ ਤਾਂ ਵਜਨ ਜ਼ਿਆਦਾ ਸੀਗਾ, ਸਰਕੂਲੇਸ਼ਨ ਜਿਹੜਾ ਧਰਤੀ ਦਾ ਉਹ ਨਹੀਂ ਸਹੀ ਹੋਣਾ, ਉਹ ਤੇ ਸਿਸਟਮ ਹਿੱਲ ਗਿਆ।
ਠੀਕ ਹੈ ਜੀ। ਹਾਂਜੀ।
ਦੂਸਰਾ, ਜਦੋਂ ਖਾਣ ਨੂੰ ਬਚੇ ਉਹਦੇ ਬੱਚੇ ਹੀ ਖਾਣੇ ਪੈ ਗਏ। ਤੁਸੀਂ ਪੁਰਾਣੀ ਸਰਤਾਂ ਚੱਕੋਗੇ ਨਾ, ਮਤਲਬ ਕਿ ਇੰਨੇ ਜ਼ਿਆਦਾ ਭੁੱਖਮਰੀ ਕਿਉਂ ਕਿਉਂ ਹੋ ਗਈ?
ਅੱਛਾ ਜੀ।
ਜਨਸੰਖਿਆ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਹੋ ਗਈ। ਇੱਕ ਤਾਂ ਉਹਨਾਂ ਦਾ ਆਪਦਾ ਵਜਨ ਹੀ ਉਹਨਾਂ ਦਾ ਵੈਰੀ ਬਣ ਗਿਆ, ਜਨਸੰਖਿਆ ਜ਼ਿਆਦਾ ਹੋ ਗਈ, ਜ਼ਿਆਦਾ ਲੋਕ ਹੋ ਗਏ, ਉਹਦੇ ਨਾਲ ਕੀ ਜਿਹੜੀ ਸਰਕੂਲੇਸ਼ਨ ਹੁੰਦਾ ਸੀ ਧਰਤੀ ਦਾ ਉਹ ਨਹੀਂ ਸਹੀ ਹੋਇਆ ਹੈਗਾ।
ਜੀ।
ਉਹਦੇ ਨਾਲ ਉਹ ਸਰਕੂਲੇਸ਼ਨ ਹਿੱਲ ਗਿਆ ਤਾਂ ਦੁਨੀਆ 'ਤੇ ਭੁਚਾਲ ਆ ਗਏ, ਉਲਝ ਗਿਆ ਸਾਰਾ, ਮਰ ਗਈ ਨਵੀਂ ਜਾਤੀ। ਉਹਦੇ ਨਾਲ ਕੀ ਹੋਇਆ, ਜਿਹੜਾ ਆਪਾਂ ਤੇਲ ਨਿਕਲਦਾ ਧਰਤੀ 'ਚ, ਉਹ ਡਾਇਨਾਸੌਰਾਂ ਦੀ ਚਮੜੀ ਦਾ ਤੇਲ ਹੈ। ਜਿਹੜਾ ਧਰਤੀ 'ਚ ਉਦੋਂ ਕੋਲਾ ਦਬ ਗਿਆ ਦਰਖਤ, ਪਹਿਲਾਂ ਕੋਲਾ ਬਣਦਾ ਉਹ ਦਰਖਤਾਂ ਦਾ ਬਣ ਗਿਆ।
ਠੀਕ ਹੈ ਜੀ।
ਕੱਲ ਨੂੰ ਜੇ ਆਪਾਂ ਧਰਤੀ ਥੱਲੇ ਦਬਾਂਗੇ ਨਾ, ਆਪਣੀ ਚਮੜੀ ਦਾ ਤੇਲ ਬਣੂਗਾ, ਤੇ ਜਿਹੜਾ ਆਹ ਦਰਖਤ ਨੇ ਇਹਨਾਂ ਦਾ ਕੋਲਾ ਬਣੂਗਾ।
ਅੱਛਾ ਜੀ, ਵੀ ਇਹ ਕੁਦਰਤ ਤੋਂ ਹੀ ਹੋਇਆ ਹੋਇਆ। ਅੱਛਾ ਜੀ। ਜੀ।
ਇਹ ਉਵੇਂ ਹੋ ਗਿਆ। ਉਹ ਚੀਜ਼ ਹੋਣ ਕਰਕੇ ਜਿਹੜਾ ਹਿਮਾਲਿਆ ਪਰਬਤ ਆ, ਇਹਦੇ ਥੱਲੇ ਸਮੁੰਦਰ ਸੀਗਾ, ਇਹ ਸਮੁੰਦਰ ਦੇ ਵਿੱਚ ਮੱਛੀਆਂ ਸੀਗੀਆਂ। ਉਹ ਮੱਛੀਆਂ ਜਦੋਂ ਉਥਲ ਪੁਥਲ ਹੋ ਗਈ ਧਰਤੀ, ਉਹ ਸਾਰੀਆਂ ਚੀਜ਼ਾਂ ਉੱਪਰ ਥੱਲੇ ਹੋ ਗਈਆਂ, ਇਹ ਸਮੁੰਦਰ ਦੇ ਪਹਾੜ ਬਣ ਗਏ। ਜਦੋਂ ਪਹਾੜ ਬਣੇ, ਉਹ ਜਿੰਨੇ ਵੀ ਜੀਵ ਜੰਤੂ ਸੀਗੇ ਉਹਨਾਂ ਦੇ ਸਰੀਰ ਦੇ ਵਿੱਚ ਜ਼ਿੰਕ, ਪੋਟਾਸ਼ੀਅਮ, ਫਾਸਫੋਰਸ, ਜਿਹੜੇ ਤੁਹਾਡੇ ਅੱਜ ਖੇਤਾਂ 'ਚ ਪਹੁੰਚ ਰਹੇ ਚੀਜ਼ਾਂ, ਆਪਾਂ ਕਹਿੰਦੇ ਪੰਜਾਬ ਦੀ ਮਿੱਟੀ, ਉਹ ਸਾਰੀ ਚੀਜ਼ ਪਹਾੜਾਂ 'ਚ ਚਲੀ ਗਈ।
ਹਾਂਜੀ।
ਪਹਾੜਾਂ ਬਹੁਤ ਸਾਲ, ਕਰੋੜਾਂ, ਆਪਾਂ ਇਹ ਜਿਹੜੇ ਤੁਸੀਂ ਗੱਲਾਂ ਸਮਝੋਗੇ ਇਹਨੂੰ ਪੰਜ ਸੌ ਸਾਲ, ਹਜ਼ਾਰ ਸਾਲ ਤਾਂ ਆਮ ਸਮਝੋਗੇ ਗੱਲਾਂ ਦੇ ਵਿੱਚ, ਬਾਕੀ ਪ੍ਰੋਸੈਸ ਹੁੰਦੇ ਰਹੀਆਂ ਚੀਜ਼ਾਂ।
ਠੀਕ ਹੈ ਜੀ।
ਉਹ ਤੋਂ ਬਾਅਦ ਹਜ਼ਾਰਾਂ ਸਾਲ ਉਹ ਪਹਾੜਾਂ ਦਾ ਪਾਣੀ ਪੰਜਾਬ 'ਚ ਆਉਂਦਾ ਰਿਹਾ, ਜਿਵੇਂ ਅੱਠਵੀਂ ਸਦੀ 'ਚ ਆਉਂਦਾ ਰਿਹਾ, ਨੌਵੀਂ 'ਚ ਆਉਂਦਾ ਰਿਹਾ, ਗੁਰੂਆਂ ਤੋਂ ਪਹਿਲਾਂ ਦੀ ਗੱਲਾਂ ਜਿਵੇਂ, ਕਿਉਂਕਿ ਜੇ ਤੁਸੀਂ ਟਾਈਮ ਨੂੰ ਦੇਖੋ ਦੋ ਹਜ਼ਾਰ ਉੱਨੀ, ਦੋ ਹਜ਼ਾਰ ਡੇਟ ਐਂ ਚੱਲਦੀ ਆਈ ਹੈ, ਅਗਸਤ ਦੇ ਮਹੀਨੇ, ਜਿਵੇਂ ਅਠਾਰਵੀਂ ਸਦੀ 'ਚ ਵੀ ਐਂ ਡੇਟ ਚੱਲਦੀ ਸੀ, ਉੱਨੀ ਵੀ ਦਿਨ ਐਂ ਚੱਲਦੇ ਸੀ, ਐਂ ਦਿਨ ਰਾਤ ਚੜ੍ਹਦਾ ਸੀਗਾ, ਐਂ ਪਹਿਲਾਂ ਮੀਂਹ ਪੈਂਦੇ ਸੀ, ਐਂ ਪਾਣੀ ਆਉਂਦਾ ਸੀ, ਉਹ ਪਾਣੀ ਆਉਂਦਾ ਸੀ ਪੰਜਾਬ 'ਚ।
ਅੱਛਾ ਜੀ। ਠੀਕ ਹੈ ਜੀ।
ਉਹ ਪੰਜਾਬ ਦੇ ਵਿੱਚ ਉਹ ਜਿਹੜੀ ਤਾਕਤ ਸੀਗੀ ਸਮੁੰਦਰ ਦੀ, ਉਹ ਮਿੱਟੀ 'ਚ ਜਾ ਕੇ, ਮਿੱਟੀ ਤੋਂ ਪਾਣੀ ਰਾਹੀਂ ਜਾ ਕੇ ਪੰਜਾਬ ਦੇ ਮੈਦਾਨਾਂ 'ਚ ਆ ਗਈ। ਉਹ ਪੰਜਾਬ ਦੇ ਮੈਦਾਨਾਂ ਨੇ ਜਿਹੜਾ ਅਨਾਜ ਪੈਦਾ ਕਰਿਆ ਉਹ ਲੋਕਾਂ ਨੇ ਖਾਧਾ ਆਪਣੇ ਗੁਰੂਆਂ ਤੋਂ ਪਹਿਲਾਂ। ਜਦੋਂ ਉਹ ਅਨਾਜ ਲੋਕਾਂ ਨੇ ਖਾਧਾ, ਉਹ ਕਿਉਂਕਿ ਆਪਣਾ ਸਰੀਰ ਉਹ ਮਿੱਟੀ ਤੋਂ ਬਣਿਆ ਹੋਇਆ, ਮਿੱਟੀ ਦੀ ਤਾਕਤ ਉਹ ਬੰਦੇ 'ਚ ਆ ਗਈ, ਬੰਦੇ 'ਚ ਆ ਗਈ ਤਾਂ ਉਹਦੇ ਗਾਂ ਜੀਨਸ 'ਚ, ਡੀਐਨਏ 'ਚ ਆ ਗਈ। ਉਹਦੇ ਨਾਲ ਕੀ ਹੋਇਆ ਵੀ ਆਪਣੇ ਸਰੀਰਕ ਤੌਰ ਤੇ ਤਕੜੇ ਹੋ ਗਏ, ਜਿਗਰਾ ਕਿਵੇਂ ਆ ਗਿਆ? ਕਿਉਂਕਿ ਜਦੋਂ ਤੁਹਾਡਾ ਹਾਰਟ ਦੇ ਵਿੱਚ ਜ਼ਿੰਕ, ਫਾਸਫੋਰਸ, ਪੋਟਾਸ਼ੀਅਮ ਇਹ ਚੀਜ਼ਾਂ ਜ਼ਿਆਦਾ ਆ ਗਈਆਂ, ਤੁਹਾਡੀ ਲੀਵਰ ਨੂੰ ਲਿਵਿੰਗ ਥਿੰਗਸ ਮਿਲ ਗਈਆਂ, ਤਾਂ ਉਹ ਚੀਜ਼ਾਂ ਨੂੰ ਆਪਦੀ ਭਾਸ਼ਾ ਤੋੜ ਕੇ ਉਹ ਹਾਰਟ ਨੂੰ ਪ੍ਰੋਵਾਈਡ ਕਰ ਦਿੰਦਾ।
ਹਾਂਜੀ।
ਹਾਰਟ ਉਹਦੇ ਨਾਲ ਧੜਕਦਾ, ਦਿਮਾਗ ਨੂੰ ਪੂਰੇ ਨਰਵ ਸੈੱਲ ਮਿਲਦੇ ਨੇ, ਦਿਮਾਗ ਨੂੰ ਪੂਰੇ ਪੌਸ਼ਟਿਕ ਤੱਤ, ਐਂਟੀਆਕਸੀਡੈਂਟ, ਪੂਰੀ ਤਾਕਤ ਮਿਲਦੀ ਹੈ, ਜਿਹਦੇ ਚ ਜ਼ਿੰਕ, ਪੋਟਾਸ਼ੀਅਮ, ਮਿਨਰਲਸ ਮਿਲਦੇ ਨੇ। ਜਦੋਂ ਮਿਨਰਲਸ ਮਿਲਦੇ ਤਾਂ ਉਹ ਡਰਦਾ ਨਹੀਂ, ਦਲੇਰੀ ਆਉਂਦੀ ਆ ਉਹ ਚ। ਕਿਉਂ ਆਉਂਦੀ? ਕਿਉਂਕਿ ਪਜਲ ਕਦੋਂ ਹੁੰਦਾ? ਜਦੋਂ ਉਹ ਖੂਨ ਨਹੀਂ ਮਿਲ ਰਿਹਾ, ਉਹਨੂੰ ਪੌਸ਼ਟਿਕ ਤੱਤ ਨਹੀਂ ਮਿਲ ਰਹੇ, ਉਹਨੂੰ ਖੁਰਾਕ ਨਹੀਂ ਮਿਲਦੇ। ਉਹ ਆਪਣੇ ਪੁਰਾਣੇ ਜ਼ਮਾਨੇ 'ਚ ਮਿੱਟੀ ਤੋਂ ਅਨਾਜ ਰਾਹੀਂ ਮਿਲ ਜਾਂਦੇ ਸੀਗੇ, ਤਾਂ ਕਰਕੇ ਆਪਣੇ ਬਜ਼ੁਰਗ ਦਲੇਰ ਜ਼ਿਆਦਾ ਹੁੰਦੇ ਸੀਗੇ, ਤਾਕਤ ਜ਼ਿਆਦਾ ਹੁੰਦੀ ਸੀ। ਕਿਉਂ? ਕਿਉਂਕਿ ਉਹਦੀ ਮਿੱਟੀ ਤਾਕਤਵਰ ਸੀ। ਤਾਕਤਵਰ ਕਿਉਂ ਸੀ? ਹਿਮਾਲਿਆ ਪਰਬਤ ਦੀ ਗੋਦ 'ਚ ਆਪਾਂ ਇਹ ਆਪਣਾ ਪੰਜਾਬ ਦੇ ਉੱਤੇ ਵਰਲਡ ਦੀ ਤਾਂ ਕਰਕੇ ਆਖਿਆ ਹੈ ਹਿਮਾਲਿਆ ਪਰਬਤ ਦੇ ਦਾ ਪਾਣੀ ਜਾਂ ਉਹ ਸਾਰੇ ਜਿਹੜੇ ਪੰਜ ਦਰਿਆ, ਉਹ ਪੰਜ ਦਰਿਆ ਆਉਂਦੇ ਸੀ ਪੰਜਾਬ 'ਚ, ਤਾਂ ਕਰਕੇ ਉਹ ਤਾਕਤ ਅੱਜ ਆ ਗਈ ਹੈ। ਪਰ ਆਪਾਂ ਨੇ ਉਹ ਚੀਜ਼ ਦਾ ਇੰਨਾ ਕੁ ਨਾਸ ਕਰਤਾ, ਉਹ ਸੋਨੇ ਦਾ ਇੰਨਾ ਕੁ ਨਾਸ ਕਰਤਾ। ਅੱਜ ਪਿੰਡਾਂ 'ਚ ਤੁਸੀਂ ਜਾ ਕੇ ਦੇਖ ਲਓ, ਹਰੇਕ ਪਿੰਡ 'ਚ ਗੁਰੂ ਘਰ ਆ, ਹਰੇਕ ਪਿੰਡ ਦਾ ਤੁਸੀਂ ਹਾਲ ਦੇਖ ਲਓ ਜਾ ਕੇ, ਬਿਮਾਰੀਆਂ ਤੇ ਆਪਣੇ ਵਿਆਹਾਂ ਦਾ ਦੇਖ ਲਓ, ਕੋਈ ਵੀ ਮੁੱਦਾ ਚੱਕ ਲਓ, ਸੋਸ਼ਲ ਮੁੱਦਾ ਕੋਈ ਵੀ ਚੱਕ ਲਓ, ਤੇ ਕਿੰਨੀ ਕੁ ਵੱਡੇ ਲੈਵਲ ਤੇ ਬਰਬਾਦੀ ਹੋਈ ਹੈ। ਕਿਉਂ ਹੋਈ? ਕਿਉਂਕਿ ਜੇ ਤੁਸੀਂ ਪੁਰਾਣਾ ਇਤਿਹਾਸ ਚੱਕੋਗੇ ਨਾ, ਹਰ ਟਾਈਮ ਵਿਹਲੜ ਬੰਦੇ ਤੇ ਕੰਮ ਕਰਨ ਵਾਲੇ ਬੰਦੇ ਦੀ ਪਹਿਲੇ ਦਿਨ ਤੋਂ ਲੱਗਦੀ ਆਈ ਹੈ। ਕਿ ਗੁਰੂਆਂ ਤੋਂ ਪਹਿਲਾਂ ਵੀ ਸੀ, ਗੁਰੂਆਂ ਵੇਲੇ ਵੀ ਸੀ, ਮੁਗਲਾਂ ਵੇਲੇ ਵੀ ਸੀ, ਗੋਰਿਆਂ ਵੇਲੇ ਵੀ ਸੀ, ਅੱਜ ਵੀ ਹੈ।
ਠੀਕ ਹੈ ਜੀ, ਸਹੀ ਹੈ ਜੀ,
ਇਹ ਪੰਜਾਬ ਨੂੰ ਇਹੀ ਚੀਜ਼ ਨੇ ਮਾਰਿਆ, ਇੱਕ ਬੰਦਾ ਕੰਮ ਕਰਕੇ ਮਿਹਨਤ ਕਰਕੇ ਖਾਂਦਾ, ਇੱਕ ਬੰਦਾ ਵਿਹਲਾ ਖਾਂਦਾ। ਉਹ ਵਿਹਲਾ ਉਹਨੂੰ ਰਾਜ ਕਰਦਾ, ਉਹਦੇ ਉੱਤੇ ਰਾਜ ਕਰਨਾ ਸ਼੍ਰੇਣੀ ਕਹਿੰਦੇ ਨੇ। ਉਹ ਰਾਜ ਕਰਨਾ ਸ਼੍ਰੇਣੀ ਉਹਨਾਂ ਨੂੰ ਗਲਤ ਉਹਨਾਂ 'ਚ ਲੈ ਜਾਂਦੇ, ਕਿਉਂਕਿ ਉਹ ਆਪ ਕੰਮ ਕਰਨਾ ਚਾਹੁੰਦੇ, ਦੂਜਿਆਂ ਤੋਂ ਜ਼ਿਆਦਾ ਕਰਾਉਣਾ ਚਾਹੁੰਦੇ ਨੇ, ਜਦ ਕਿ ਉਹ ਚੀਜ਼ ਡਿਵਾਈਡ ਹੋਣੀ ਚਾਹੀਦੀ ਹੈ।
ਸਹੀ ਹੈ ਜੀ।
ਪਰ ਹੁਣ ਇਹ ਚੀਜ਼ ਨੇ ਫਿਊਚਰ ਦੇ ਵਿੱਚ ਜ਼ਿਆਦਾ ਵਧਣਾ। ਕਿਉਂ ਵਧਣਾ? ਪੋਪੂਲੇਸ਼ਨ ਘਟਾਣੀ ਹੈ, ਮਜਬੂਰੀ ਹੈ। ਹੁਣ ਬੱਸ 'ਚ ਆਪਾਂ ਪੰਜਾਹ ਬੰਦੇ ਆ, ਜੇ ਦਸ ਬੰਦਿਆਂ ਨੇ ਮਰਨਾ, ਚਾਲੀ ਬਾਅਦ ਨਾ ਚਾਲੀ ਤਾਂ ਸਾਨੂੰ ਮਾਰ ਦੇਣਗੇ, ਵੀ ਪੰਜਾਹ ਦੇ ਪੰਜਾਹ ਮਰਾਂਗੇ ਆਪਾਂ।
ਹਾਂਜੀ,
ਜੇ ਤੁਸੀਂ ਦਸ ਮਰ ਗਏ ਤਾਂ ਅਸੀਂ ਚਾਲੀ ਬਚ ਜਾਂਗੇ। ਇਹ ਹਿਊਮਨ ਨੇਚਰ ਹੈ, ਐਂ ਕੰਮ ਕਰਦਾ। ਆਪਾਂ ਦੋ ਸਕੇ ਭਾਈ ਆ, ਆਪਣੇ ਕੋਲ ਇੱਕ ਪਾਣੀ ਦੀ ਬੋਤਲ ਹੈ, ਪੰਜ ਦਿਨ ਹੋ ਗਏ ਆਪਾਂ ਪਾਣੀ ਨਹੀਂ ਪੀਤਾ। ਤੂੰ ਭਾਈ ਬਣਾ ਲਵਾਂਗੇ, ਪਾਣੀ ਪੀਂਗਾ ਪਹਿਲਾਂ, ਪਹਿਲਾਂ ਪਾਣੀ ਪੀਂਗਾ, ਤੂੰ ਬਾਅਦ ਚੋਂ ਦੇਖਾਂਗੇ ਭਾਈ ਕੋਈ, ਪਹਿਲਾਂ ਮੈਨੂੰ ਪਾਣੀ ਦੇ ਦੇ ਯਾਰ, ਪਿਆਸ ਲੱਗੀ ਪਈ ਆ।
ਪਹਿਲਾਂ ਪਾਣੀ ਪੀਊਂਗਾ।
ਐਵੇਂ ਅਮੀਰ ਲੋਕਾਂ ਨੇ ਧਰਤੀ ਦੇ ਉੱਤੇ ਫੂਡ ਕ੍ਰਾਈਸਿਸ ਜਾਂ ਪਾਣੀ ਚੀਜ਼ਾਂ ਘਟ ਰਹੀਆਂ ਨੇ, ਉਹਨਾਂ ਨੂੰ ਪਤਾ ਵੀ ਇਹ ਦੋ ਹਜ਼ਾਰ ਪੰਜਾਹ ਤੱਕ, ਦੋ ਹਜ਼ਾਰ ਸੱਠ ਤੱਕ ਇਹ ਪੋਪੂਲੇਸ਼ਨ ਆ ਚੌਦਾਂ ਸੌ ਕਰੋੜ ਹੋ ਜਾਣੀ ਹੈ। ਤੇ ਉਹ ਡਾਇਨਾਸੌਰ ਜਿਵੇਂ ਉਹਨਾਂ ਨੇ ਪੜ੍ਹੀਆਂ ਹੋਈਆਂ ਨੇ, ਉਹ ਚੀਜ਼ਾਂ ਆਪਣੇ ਨਾਲ ਵੀ ਹੋਣਗੀਆਂ। ਉਹਦੇ ਕਰਕੇ ਉਹਨਾਂ ਨੇ ਆਪਣੀ ਰਸੋਈ ਖੋਹੀ, ਉਹਦੇ ਕਰਕੇ ਬਿੱਲ ਆਏ, ਉਹਦੇ ਕਰਕੇ ਐਲੋਪੈਥੀ ਆਈ। ਕਿਉਂ? ਕਿਉਂਕਿ ਜਿਹੜਾ ਐਲੋਪੈਥੀ ਹੈ ਮੈਨ ਮੇਡ ਪ੍ਰੋਡਕਟ ਹੈ। ਪਹਿਲੀ ਗੱਲ ਤਾਂ ਲੀਵਰ ਉਹਨੂੰ ਮੰਨਦਾ ਨਹੀਂ, ਪੜ੍ਹਦਾ ਨਹੀਂ, ਤੋੜਦਾ ਨਹੀਂ ਆਪਦੀ ਭਾਸ਼ਾ 'ਚ। ਦੂਜਾ ਉਹ ਸੜਦਾ ਹੀ ਨਹੀਂ ਹੈਗਾ। ਹੁਣ ਤੁਸੀਂ ਟਰੰਕ 'ਚ ਗੋਲੀ ਰੱਖਦੇ ਹੋ ਐਲੋਪੈਥੀ, ਉਹਨੂੰ ਸੌ ਸਾਲ ਬਾਅਦ ਕੱਢ ਲਓ, ਉਹੀ ਨਿਕਲ ਆਊਗੀ। ਤੁਸੀਂ ਆਲੂ ਬੁਖਾਰੂ ਰੱਖੋ, ਦੋ ਘੰਟੇ ਨਿਕਲ ਜੂ।
ਸਹੀ ਹੈ ਜੀ।
ਕੋਈ ਵੀ ਚੀਜ਼ ਲਾ ਲਓ, ਇਹ ਵੀ ਅਸੀਂ ਨੈਚੁਰਲ ਪ੍ਰੀਜ਼ਰਵ ਇਮਲੀ ਨਾਲ ਕਰਿਆ ਹੋਇਆ, ਕੋਈ ਲੋੜ ਨਹੀਂ ਪੈਂਦੀ।
ਅੱਛਾ ਜੀ।
ਹੁਣ ਜਿਹੜੀ ਕੈਮੀਕਲ ਚੀਜ਼ ਆ ਉਹ ਤਾਂ ਸੜਦੀ ਨਹੀਂ, ਗਲਦੀ ਨਹੀਂ, ਪਲਾਸਟਿਕ ਗਲਦੇ ਨਹੀਂ, ਸੜਦਾ ਨਹੀਂ, ਨੈਚੁਰਲ ਚੀਜ਼ ਤਾਂ ਉਹਦੀ ਗਲ ਜਾਂਦੀ ਹੈ।
ਹਾਂਜੀ
ਤਾਂ ਕਰਕੇ ਉਹ ਸਿਸਟਮ ਦੇ ਵਿੱਚ ਉਹ ਚੀਜ਼ਾਂ ਜ਼ਿਆਦਾ ਵਾੜ ਰਹੇ ਨੇ ਜਿਹੜੀ ਕਿ ਗਲਦੀ। ਹੁਣ ਮਿੱਟੀ ਵੀ ਕਿਉਂ ਡੈੱਡ ਹੋ ਗਈ? ਮਿੱਟੀ ਦੇ ਵਿੱਚ ਤੁਸੀਂ ਉਹ ਪਲਾਨ ਪਾਈ ਜਾਂਦੇ ਲੋਕ, ਪਲਾਨ ਚਾਰ ਪਰਸੈਂਟ ਆ ਉਹਦੇ ਵਿੱਚ ਕਾਰਪਟ, ਜਿਹੜਾ ਬਾਕੀ ਦਾ ਤੁਸੀਂ ਛਿਆਨਵੇਂ ਪਰਸੈਂਟ ਉਹ ਸਿੰਥੈਟਿਕ ਹੈ, ਕੈਮੀਕਲ ਹੈ, ਉਹ ਮਿੱਟੀ 'ਚ ਪਿਆ। ਹੁਣ ਮਿੱਟੀ ਦੇ ਜੀਵਤ ਆ, ਉਹਨੂੰ ਤਾਂ ਜੇ ਕੋਈ ਮਿੱਟੀ ਨੂੰ ਮੇਰੇ ਖੇਤ 'ਚ ਜਾਏ, ਉਹ ਮਿੱਟੀ ਨੂੰ ਤੁਸੀਂ ਜਾਨਵਰ ਕੋਈ ਖਾਊਗਾ, ਉਹਨੂੰ ਵਰਤੋਂ 'ਚ ਲਿਆਊਗਾ, ਜਿੰਕ ਪੋਟਾਸ਼। ਹੁਣ ਪਲਾਸਟਿਕ ਡੇਗਤਾ ਤੁਸੀਂ ਉਹਦੇ ਵਿੱਚ, ਉਹ ਵਿਚਾਰੇ ਨੂੰ ਉਹਨੂੰ ਹੁਣ ਪਲਾਸਟਿਕ ਤੋਂ ਤਾਕਤ ਲਊਗਾ, ਕਿਹਤੋਂ ਤਾਕਤ ਲਊਗਾ ਉਹ? ਪਲਾਸਟਿਕ ਕੀ, ਪਲਾਸਟਿਕ ਤਾਂ ਡੈੱਡ ਹੈ, ਉਹਨੂੰ ਤਾਂ ਉਹ ਥੋੜੀ ਤਾਕਤ ਦਊਗਾ ਪੇਡੇ ਨੂੰ।
ਹਾਂਜੀ, ਸਹੀ ਹੈ ਬਾਈ,
ਤੁਸੀਂ ਪ੍ਰਾਣ ਪਾ ਕੇ ਫਿਰ ਕਹਿੰਦੇ ਹੋ ਸਾਡੀਆਂ ਉਹ ਹੋ ਗਈਆਂ, ਉਹ ਕਾਹਦੇ ਵਾਸਤੇ ਪਾ ਰਹੇ ਹੋ ਤੁਸੀਂ ਇੰਨੀਆਂ? ਮੈਂ ਕਹਿੰਦਾ ਯਾਰ ਜਿੰਨਾ ਨਾ ਬਹੁਤ ਜ਼ਿਆਦੇ ਹੈ, ਇੱਕ ਬੰਦੇ ਕੋਲ ਦਸ ਕਰੋੜ ਰੁਪਏ ਪਏ ਆ, ਉਹ ਯਾਰ ਉਹ ਦਸ ਕਰੋੜ ਦੀ ਉਹਨੂੰ ਵੈਲਿਊ ਨਹੀਂ ਹੈਗੀ, ਉਹਨੂੰ ਐ ਮੈਂ ਵੱਟ ਵੜ ਲਾਂ, ਉਹ ਪੰਜ ਸਾਲਾਂ ਦੇ ਵਿੱਚ ਪੰਜ ਸੌ ਰੁਪਏ ਨਹੀਂ ਬਣਾਉਂਦਾ ਉਹ। ਪੰਜ ਸੌ ਰੁਪਏ ਤੁਸੀਂ ਇੱਕ ਵਾਰ ਮੋਟਰਸਾਈਕਲ ਵਾਗੇ ਲਾ, ਟਾਇਰ ਪੈਂਚਰ ਹੋ ਗਿਆ, ਲੱਗ ਗਿਆ ਤੁਹਾਡਾ।
ਸਹੀ
ਪਰ ਉਹਨੇ ਦਸ ਸਾਲ ਉਹਨੇ ਗਰਾਰੀ ਡਾਰ ਕੀ ਆ ਵੀ ਮੈਂ ਹੋਰ ਵੱਢ ਲਾਂ, ਨਾਲੇ ਉਹਨੂੰ ਬਣਨਾ ਕੁਛ ਨਹੀਂ ਉਹ 'ਚ।
ਤੇ ਇੰਨਾ ਕਿ ਜ਼ਿਆਦਾ ਆਪਣਾ ਸਮਾਜਿਕ ਢਾਂਚਾ ਆਪਾਂ ਨੇ ਆਪਦਾ ਖਰਾਬ ਕਰ ਲਿਆ। ਤੁਸੀਂ ਗੁਰੂ ਘਰਾਂ ਦੇਖ ਲਓ ਕੀ ਆਪਾਂ ਮਰ ਕੀ ਮੈਂ ਇਹ ਕਹਿ ਰਿਹਾ, ਬਸ ਇੱਕ ਲਾਸਟ ਗੱਲ ਹੈ ਵੀ ਆਪਣੇ ਐਕਸਪਾਇਰੀ ਡੇਟ ਆ ਗਈ ਦੇਖੋ, ਬਸ ਇਹ ਐਕਸਪਾਇਰੀ ਡੇਟ ਆ ਗਈ।
ਹਾਂਜੀ, ਸਹੀ ਆ ਬਾਈ।
ਐਕਸਪਾਇਰੀ ਡੇਟ ਦਾ ਮਤਲਬ ਕੀ ਹੈ ਵੀ ਅੱਗੇ ਪੋਤੇ ਪੜੋਤੇ ਹੁਣ ਕਰਮ ਵਾਲੇ ਦੀ ਪੈਦਾ ਹੋਣਗੇ, ਠੀਕ ਹੈ। ਜਿਹੜਾ ਬੰਦਾ ਕੋਈ ਸਮਝ ਜੂਗਾ, ਕੁਦਰਤ ਨਾਲ ਜੁੜ ਜੂ, ਨਹੀਂ ਮਾਤਰਾ ਘਾਤਰਾ ਪੋਤੇ ਪੜੋਤੇ ਤੁਸੀਂ ਕਰ ਜਾਓ, ਤੁਹਾਡੇ ਠੀਕ ਹੈ, ਤੁਹਾਡੇ ਕੋਲ ਪੰਜਾਹ ਪੰਜਾਹ ਕਰੋੜ ਦੇ ਪਲਾਟ ਪਏ ਨੇ, ਪਰ ਉਹ ਤਾਂ ਉਹਦੀ ਵੈਲਿਊ ਜੇ ਅੱਗੇ ਤੁਹਾਡੀ ਜਨਰੇਸ਼ਨ ਹੈ। ਜਨਰੇਸ਼ਨ ਹੁਣ ਵੀ ਸਾਡੇ ਪਿੰਡਾਂ ਸਾਡੇ ਵੀਹ ਵੀਹ ਪੱਚੀ ਪੱਚੀ ਕਿੱਲਿਆਂ ਦੇ ਰਿਸ਼ਤੇ ਨਹੀਂ ਹੋ ਰਹੇ ਮੁੰਡਿਆਂ ਦੇ, ਇੰਨਾ ਬੁਰਾ ਹਾਲ ਹੋ ਰਿਹਾ ਪੰਜਾਬ ਦੇ ਜਵਾਨ ਮੁੰਡੇ।
ਅੱਛਾ ਜੀ,
ਮੈਂ ਮੈਂ ਵੀ ਚੰਡੀਗੜ੍ਹ ਗਿਆ ਸੀਗਾ, ਚੰਡੀਗੜ੍ਹ ਜਦੋਂ ਗਿਆ ਮੈਂ ਪਲੱਸ ਵਨ ਚ, ਮੈਂ ਵੀ ਉਦੋਂ ਚਲੋ ਅਸੀਂ ਦਾਰੂ ਦੂਰੂ ਪੀਣ ਲੱਗ, ਕਿਉਂ ਐਨਰਜੀ ਨਹੀਂ ਹੁੰਦੀ ਸੀ ਬੋਡੀ 'ਚ। ਹੁਣ ਵੀ ਮੁੰਡਿਆਂ ਨੂੰ ਪੁੱਛਦਾ ਮੈਂ ਵੀ ਕਿਉਂ ਤੁਸੀਂ ਕਿਉਂ ਨਸ਼ੇ ਕਰਦੇ ਹੋ? ਭਾਈ ਕਹਿੰਦੇ ਐਨਰਜੀ ਨਹੀਂ ਹੈਗੀ। ਐਨਰਜੀ ਤਾਂ ਆਊਗੀ ਜੇ ਤੁਸੀਂ ਕੁਝ ਖਾਓਗੇ ਚੱਜ ਦਾ, ਖਾਓਗੇ ਕੁਝ ਤਾਂ ਚੱਜ ਦਾ ਜੇ ਸਾਲਾ ਚੱਜ ਦਾ ਮਿਲੂਗਾ, ਮਿਲੂਗਾ ਕਿਤੇ ਤਾਂ ਚੱਜ ਦਾ ਜੇ ਕਿਤੇ ਪੈਸੇ ਪਏ ਹੋਣਗੇ। ਹੁਣ ਜਦੋਂ ਆਪਾਂ ਨੂੰ ਪਤਾ ਹੈ ਵੀ ਉਹ ਫਲ ਦਸ ਸਾਲਾਂ 'ਚ ਹੋਇਆ ਜਾਂ ਦਸ ਸਾਲ ਦਾ ਤੁਸੀਂ ਉਹਨੇ ਅੱਠ ਲੱਖ ਠੇਕਾ ਭਰਤਾ ਵਿਚਾਰੇ ਨੇ ਯਾਰ, ਹੁਣ ਤੁਸੀਂ ਉਹਨੂੰ ਕਿਵੇਂ ਕਹਿ ਦੋਗੇ ਵੀ ਯਾਰ ਉਹਨੂੰ ਘੱਟ ਉਹ 'ਚ ਦੇ ਦੇ। ਹੁਣ ਤੁਸੀਂ ਘਿਓ ਦਾ ਲਾ ਲਓ, ਹੁਣ ਬਹੁਤ ਬੰਦੇ ਘਿਓ ਕਹੀ ਜਾਂਦੇ ਸਾਨੂੰ ਪੰਜ ਸੌ ਰੁਪਏ 'ਚ ਦੇ ਦੇ ਜਾਂ ਦੇ ਦੇ।
ਇਹ ਤਾਂ ਹੈ।
ਉਹ ਮੈਂ ਕਹਿੰਦਾ ਵੀ ਛੱਡੋ ਤੁਸੀਂ ਯਾਰ ਵੇਚਣ ਦੀ ਗੱਲ, ਤੁਸੀਂ ਆਪ ਮੈਸਾਂ ਰੱਖ ਲਓ, ਉਹਦਾ ਹਾਰਾ ਚਾਰਾ ਤੁਸੀਂ ਉਹਦਾ ਲਾ ਕੇ ਤੁਹਾਨੂੰ ਜਿਹੜਾ ਬੰਦਾ ਵਿਚਾਰਾ ਵੇਚਣ ਦੀ ਖਾਣ ਵਾਲਾ ਪੈ ਰਿਹਾ ਉਹਨੂੰ ਤਾਂ ਅੱਠ ਨੌ ਸੌ ਪੈ ਰਿਹਾ ਯਾਰ, ਤੇ ਤੁਸੀਂ ਉਹ ਤੋਂ ਕਿਵੇਂ ਵਿਚਾਰਾ ਦਾਨੀ ਪੁਰਸ਼ ਐਡਾ ਕਿਹੜਾ ਤੁਹਾਡੇ ਵਾਸਤੇ ਵੀ ਤੁਹਾਨੂੰ ਆਪ ਹਜ਼ਾਰ ਰੁਪਏ ਦਾ ਪਾ ਕੇ ਤੁਹਾਨੂੰ ਪੰਜ ਸੌ, ਤੁਸੀਂ ਉਹਨੂੰ ਐ ਪੁੱਛੋ।
ਹਾਂ ਬਾਈ।
ਹੁਣ ਆਹ ਚੰਡੀਗੜ੍ਹ ਮੇਰੇ ਪ੍ਰੋਡਕਟ ਜਾਂਦੇ ਨੇ ਪੰਦਰਾਂ ਸੈਕਟਰ 'ਚ, ਠੀਕ ਹੈ, ਫਰਕ ਹੈ।
ਅੱਛਾ ਜੀ,
ਉੱਥੇ ਲੋਕ ਕਹਿੰਦੇ ਨੇ ਵੀ ਯਾਰ ਇਹ ਚੀਜ਼ ਤੂੰ ਸਸਤੀ ਕਿਵੇਂ ਦੇ ਰਿਹਾ, ਇਹ ਚੀਜ਼ ਇੰਨੇ ਰੇਟ 'ਚ ਹੀ ਆਊਗੀ। ਪਰ ਆਪਣੇ ਲੋਕ ਕੀ ਨੇ ਵੀ ਉਹ ਤੋਂ ਜਿਵੇਂ ਹੁਣ ਤੁਸੀਂ ਗੁਰਦੁਆਰੇ 'ਚ ਅਨਾਉਂਸਮੈਂਟ ਕਰਾ ਦਿਓ ਵੀ ਐਂ ਕਰਕੇ ਡੀਜ਼ਲ ਸੱਤਰ ਰੁਪਏ ਕਿਲੋ ਲੀਟਰ ਮਿਲਣ ਲੱਗ ਰਿਹਾ, ਸਾਰੀ ਦੁਨੀਆ ਭੱਜ ਲੂ ਤੋਂ ਜਾਂ ਕਿਸੇ ਨੇ ਐ ਨਹੀਂ ਪੁੱਛਣਾ ਵੀ ਕੀ ਗੱਲ ਬਈ ਰੇਟ ਛਿਆਸੀ ਰੁਪਏ ਤੂੰ ਸੱਤਰ ਕਿਵੇਂ ਦੇਈ ਜਾਂਦਾ, ਉਹ ਲੁੱਟ ਲਓ ਲੁੱਟ ਲਓ ਲੁੱਟ ਲਓ ਵਾਹ ਬੰਦੇ ਨੂੰ ਉਹਨੂੰ ਐ ਨਹੀਂ ਪਊ ਪੁੱਛਦਾ ਵੀ ਕੀ ਗੱਲ ਬਈ ਤੂੰ ਕਿਵੇਂ ਸੱਤਰ ਰੁਪਏ ਦੇਤਾ ਜਦੋਂ ਰੇਟ ਇਹਦਾ ਇੰਨਾ।
ਲੈ ਲਓ ਬਸ ਜੀ।
ਤਾਂ ਕਰਕੇ ਥੋੜਾ ਜਿਹਾ ਪੈਸੇ ਨੂੰ ਛੱਡ ਕੇ ਆਪਦੇ ਸਰੀਰ ਦੇ ਵੀ ਹੋ ਜਾਓ, ਆਪਦੇ ਲੀਵਰ ਦੇ ਹੋ ਜਾਓ, ਆਪਦੀ ਬੱਚਿਆਂ ਦੇ ਹੋ ਜਾਓ, ਠੀਕ ਹੈ। ਪੈਸਾ ਠੀਕ ਹੈ, ਜ਼ਰੂਰਤ ਆ, ਜ਼ਿੰਦਗੀ ਨਹੀਂ ਹੈਗੀ ਇਹ, ਪਰ ਜ਼ਿੰਦਗੀ ਬਣਾਤੀ ਨਾ ਆਪਣੇ ਪੰਜਾਬ ਨੂੰ ਆਪਾਂ ਨੇ। ਆਪਾਂ ਆਪਾਂ ਨੂੰ ਜਿਹੜੇ ਅਮੀਰ ਲੋਕ ਲੁੱਟਣਗੇ ਪੈਸੇ ਦੇ ਲਾਲਚ ਦੇ ਕੀ ਲੁੱਟਣਗੇ ਉਹ, ਕਿਉਂਕਿ ਆਪਾਂ ਤਾਂ ਆਪ ਆਪਣਾ ਮਾਂਜਣਾ ਦਸ ਰੁਪਏ ਦੀ ਹੈ ਬਸ, ਵਿਕ ਜਾਂਦੇ ਆਪਾਂ ਇੰਨੇ ਕੁ ਚੀਜ਼ ਜ਼ਿਆਦਾ।
ਹਾਂ ਬਾਈ,
ਤਾਂ ਮੈਂ ਕਹਿੰਦਾ ਉਹਨਾਂ ਨੇ ਤਾਂ ਇਹ ਸੋਚਿਆ ਸੀ ਬਿੱਲ ਆਉਣ ਤੋਂ ਪਹਿਲਾਂ ਪਤਾ ਨਹੀਂ ਸਾਡਾ ਅਰਬਾਂ ਕਰੋੜਾਂ ਰੁਪਇਆ ਖਰਚ ਹੋਊਗਾ ਨਸਲ ਖਤਮ ਕਰਨ ਵਾਸਤੇ, ਪਰ ਉਹਨਾਂ ਨੇ ਕਹਿੰਦੇ ਸਾਨੂੰ ਕਰਨ ਦੀ ਕੁਝ ਲੋੜ ਹੀ ਨਹੀਂ, ਅਸੀਂ ਬਹਿ ਕੇ ਦੇਖਣੀ ਹੈ ਬਸ ਪੰਦਰਾਂ ਸਾਲ ਬੈਠੇ ਦੇਖੀ ਚੱਲੋ, ਉਹਨਾਂ ਨੂੰ ਪੰਦਰਾਂ ਸਾਲ 'ਚ ਆਪ ਹੀ ਖਤਮ ਹੋ ਜਾਣਗੇ, ਆਪਦੇ ਆਪ ਹੀ ਆਪਦੇ ਨੂੰ ਖਤਮ ਕਰ ਲੈਣ।
ਠੀਕ ਹੈ।
ਤਾਂ ਕਰਕੇ
ਤੇ ਬਈ ਹੁਣ ਆਪਾਂ ਗੱਲਬਾਤ ਕਰੀਏ ਆਪਾਂ ਲੀਵਰ ਡੀਟੌਕਸ ਦੇ ਬਾਰੇ।
ਇਹ ਤਾਂ ਚਲੋ ਵੀਰੇ ਕਦੀ ਆਲੂ ਬੁਖਾਰਾ ਇਮਲੀ ਬਾਈ ਖਾਂਦੇ ਨੇ, ਮੈਂ ਤਾਂ ਚਲੋ ਇਹਦਾ ਮੈਂ ਤਾਂ ਅਵੇਅਰਨੈਸ ਦਾ ਆਪਣਾ ਜ਼ਿਆਦਾ ਉਹ ਹੈ, ਇਹਦਾ ਤੁਹਾਨੂੰ ਪਤਾ ਆਲੂ ਬੁਖਾਰਾ ਬਾਈ ਇਹਦੇ ਵਿੱਚ ਪੁਰਾਣਾ ਫਾਰਮੂਲਾ ਹੈ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਜਿਵੇਂ ਬਈ ਲੀਵਰ ਨੂੰ, ਜਿਵੇਂ ਹੁਣ ਕਈਆਂ ਦੇ ਲੀਵਰ ਆਪਾਂ ਕਹਿ ਦਈਏ ਸ਼ਰਾਬ ਪੀ ਕੇ ਜਾਂ ਹੋਰ ਨਸ਼ੇ ਪੱਤੇ ਕਰਕੇ ਜਾਂ ਵੀ ਕੈਮੀਕਲ ਵਾਲੇ ਫੂਡ ਖਾ ਕੇ, ਫਾਸਟ ਫੂਡ ਖਾ ਕੇ ਖਰਾਬ ਹੋਏ ਪਏ ਨੇ, ਲੀਵਰ ਖਤਮ ਨੇ, ਉਹਨਾਂ ਦਾ ਇਲਾਜ ਆ ਬਈ ਇਹ ਪੱਕਾ?
ਹਾਂ ਇਲਾਜ ਨਹੀਂ, ਮੈਂ ਤੁਹਾਨੂੰ ਇਹਦੇ ਮਕੈਨਿਜ਼ਮ ਦੱਸਦਾ ਕੀ ਹੈ, ਕੰਮ ਕਿਵੇਂ ਕਰਦਾ, ਇਹ ਕੋਈ ਬਾਹਲੀ ਵੱਡੀ ਸਾਇੰਸ ਨਹੀਂ ਹੈਗੀ।
ਹਾਂਜੀ। ਅੱਛਾ ਜੀ,
ਬਹੁਤ ਬੰਦੇ ਕੀ ਹੁੰਦੇ ਨੇ ਹੈਪੇਟਾਈਟਸ ਸੀ, ਉਹਨਾਂ ਨੇ ਕ੍ਰਿਟੀਕਲ ਸਟੇਜ 'ਤੇ ਪਹੁੰਚ ਗਏ ਉਹ। ਹੁਣ ਉਹ ਸੋਚਦੇ ਨੇ ਵੀ ਅਸੀਂ ਪੰਜ ਸੌ ਰੁਪਏ ਲਾ ਕੇ ਵੀ ਸਾਡੀ ਜਿੰਨੀ ਦਸ ਸਾਲ ਚ ਅਸੀਂ ਬਰਬਾਦ ਕਰਿਆ ਵੀ ਪੰਜ ਸੌ ਰੁਪਏ ਲਾ ਕੇ ਸਾਡੀ ਬੱਸ ਕਰਦੇ ਸਾਨੂੰ ਪੰਜ ਦਿਨਾਂ, ਇੱਧਰੋਂ ਪੰਜ ਸੌ ਦੇਤਾ ਮੁੱਲ ਖਰੀਦ ਲਿਆ ਤੈਨੂੰ ਬਸ।
ਠੀਕ ਹੈ ਜੀ।
ਉਹ ਚੀਜ਼ ਤਾਂ ਨਹੀਂ ਹੈਗੇ ਜੂਸ।
ਅੱਛਾ ਜੀ,
ਦੇਖੋ ਇਹ ਕੋਈ ਸਾਇੰਸ ਨਹੀਂ ਹੈਗੀ, ਜੂਸ ਆਲੂ ਬੁਖਾਰੇ ਦਾ ਬਹੁਤ ਵੱਡਾ ਪੁਰਾਣਾ ਫਾਰਮੂਲਾ। ਹਾਂ ਅਸੀਂ ਦੇਸੀ ਦੀ ਗਰੰਟੀ ਲੈਂਦੇ ਹਾਂ, ਟੇਸਟ ਦੀ ਇਹਦਾ ਹਾਈਬ੍ਰਿਡ ਨਹੀਂ ਹੈਗਾ ਇਹਦੇ ਵਿੱਚ। ਇਹ ਦੇਸੀ ਅੱਠ ਨੌ ਸਾਲਾਂ ਤੁਸੀਂ ਪੰਸਾਰੀ ਦੇ ਲੈ ਲਿਓ ਜਾ ਕੇ, ਉਹ ਛੋਟੇ ਸਾਈਜ਼ ਦੇ ਆਉਂਦੇ ਨੇ ਦੇਸੀ, ਉਹ ਪੰਜ ਸੌ ਛੇ ਸੌ ਰੁਪਏ ਕਿਲੋ ਆਉਂਦੇ ਨੇ।
ਠੀਕ ਹੈ ਜੀ। ਹਾਂਜੀ। ਹਾਂ ਹਾਂ ਬਾਈ।
ਤੇ ਇੱਕ ਆਂਦਾ ਹਾਈਬ੍ਰਿਡ ਪੀਲੇ ਰੰਗ ਦਾ, ਉਹ ਤਿੰਨ ਸੌ ਰੁਪਏ ਕਿਲੋ ਆਉਂਦੇ।
ਉਹ ਤਾਂ ਹਾਂਜੀ।
ਠੀਕ ਹੈ, ਤੁਸੀਂ ਨਾ ਲਓ ਤਿੰਨ ਸੌ ਵਾਲੇ, ਜਿਹੜੇ ਛੇ ਸੌ ਵਾਲੇ ਲੈ ਲਓ, ਉਹੀ ਲਓ। ਇਹ ਇਹ ਕੀ ਕਰਨਾ, ਉਸੇ ਨੇ ਹੀ ਕੰਮ ਕਰਨਾ, ਠੀਕ ਹੈ।
ਸਹੀ ਹੈ ਜੀ।
ਉਹਦੇ ਵਿੱਚ ਅਸੀਂ ਮਿਸ਼ਰੀ ਪਾਤੀ, ਠੀਕ ਹੈ, ਆਲੂ ਬੁਖਾਰਾ ਹੋ ਗਿਆ, ਇਮਲੀ ਹੋ ਗਿਆ, ਭੂਮੀ ਆਮਲਾ ਹੋ ਗਿਆ, ਕੁਟਕੀ ਹੋ ਗਿਆ। ਉਹ ਉੱਥੋਂ ਲੈ ਕੇ ਲੈ ਲਓ ਜੇ ਸਾਥੋਂ ਲੈ ਲਓ, ਫਾਰਮੂਲਾ ਪੁਰਾਣਾ ਇਹ। ਇਹਨੇ ਕੀ ਕਰਨਾ, ਤੁਹਾਡੇ ਅੰਦਰ ਜਿਹੜਾ ਲੀਵਰ ਖਰਾਬ ਹੋਇਆ ਉਹ ਗਰਮੈਸ਼ ਭਰ ਗਈ, ਉਹ ਚ ਗਰਮੀ ਭਰ ਗਈ।
ਅੱਛਾ ਜੀ।
ਜਿਵੇਂ ਬੰਦੇ ਦਾ ਟੈਂਪਰੇਚਰ ਅਠਾਨਵੇਂ ਨੜਿਨਵੇਂ ਤੇ ਬੁਖਾਰ ਚੜ ਜਾਂਦਾ, ਇੱਕ ਡਿਗਰੀ ਵੱਧਦਾ, ਪਰ ਸਿਸਟਮ ਤਾਂ ਹਿੱਲ ਗਿਆ ਬਾਡੀ ਦਾ, ਐਂ ਲੀਵਰ ਦਾ ਵੱਧ ਗਿਆ।
ਹਾਂ, ਸਹੀ ਹੈ ਬਾਈ। ਹਾਂ ਹਾਂ ਬਾਈ।
ਇਹਨੇ ਕੀ ਕਰਨਾ, ਉਹਨੂੰ ਠੰਡਕ ਦੇ ਕੇ ਉਹਨੂੰ ਗਰਮੈਸ਼ ਕਿਵੇਂ ਕੰਮ ਕਰਨਾ। ਹੁਣ ਤੁਸੀਂ ਆਪਾਂ ਕਹਿੰਦੇ ਆ ਫਾਰਾ ਆ ਗਿਆ, ਗੈਸ ਬਣ ਗਈ, ਕਿਵੇਂ ਗੈਸ ਬਣੂਗੀ ਸੋਚੋ ਕਿਤੇ ਕਿਵੇਂ ਬਣੂਗੀ?
ਹਾਂਜੀ।
ਤੁਸੀਂ ਕਿਤੇ ਗੈਸ ਤੇ ਪਾਣੀ ਨੂੰ ਗਰਮ ਕਰਿਆ ਕਰ ਲਿਓ, ਉਹ ਭਾਫ ਬਣੂਗੀ ਉੱਤੇ।
ਕਰ ਲਓ ਜੀ। ਹਾਂਜੀ ਬਾਈ।
ਮਤਲਬ ਕੀ ਹੋਇਆ, ਗੈਸ ਦੇ ਥੱਲੇ ਅੱਗ ਦਿੱਤੀ ਉਹਨੂੰ। ਜੋ ਹੁਣ ਜਿਹੜਾ ਮੈਨ ਮੇਡ ਪ੍ਰੋਡਕਟ ਹੈ ਉਹ ਉਹ ਗਰਮ ਤਸੀਰ ਦੀ ਹੈ, ਉਹ ਠੰਡਾ ਦੇ ਹੀ ਨਹੀਂ ਸਕਦਾ ਤੁਹਾਨੂੰ। ਤਾਂ ਹੀ ਤਾਂ ਲੀਵਰ ਨਹੀਂ ਮੰਨਦਾ, ਤਾਂ ਹੀ ਤਾਂ ਲੀਵਰ 'ਚ ਗਰਮਾਇਸ਼ ਭਰ ਗਈ।
ਅੱਛਾ ਜੀ।
ਕੈਮੀਕਲ ਨਾਸਾ ਲਾ ਲਓ, ਵਿਗਿਆਨ ਲਾ ਲਓ, ਅਮਰੀਕਾ ਕੈਨੇਡਾ, ਇਨਸਾਨ ਸਿਰਫ ਗਰਮ ਤਸੀਰ ਦੀ ਚੀਜ਼ ਬਣਾ ਸਕਦਾ, ਠੰਡੇ ਦੀ ਬਣਾ ਹੀ ਨਹੀਂ ਸਕਦਾ, ਨਾ ਬੰਦੇ ਨੂੰ ਪਤਾ।
ਠੀਕ, ਠੀਕ ਹੈ ਬਾਈ।
ਉਹ ਠੀਕ ਹੈ, ਉਹ ਅੰਦਰ ਜਾ ਕੇ ਗਰਮਾਇਸ਼ ਕਰ ਦਿੰਦਾ।
ਹਾਂਜੀ।
ਜਦੋਂ ਉਹ ਗਰਮਾਇਸ਼ ਹੋ ਗਈ ਤਾਂ ਉਹ ਆਪਣੇ ਐਂਜ਼ਾਈਮਸ ਨਹੀਂ ਕਰਦਾ ਪੂਰੇ।
ਅੱਛਾ ਜੀ।
ਜਦੋਂ ਐਂਜ਼ਾਈਮਸ ਨਹੀਂ ਕਰਦਾ, ਜਿਹੜਾ ਖਾਣਾ ਅਸੀਂ ਖਾਧਾ ਤੇ ਉਹ ਹਜਮ ਨਹੀਂ ਹੋਇਆ, ਸੜ ਗਿਆ।
ਅੱਛਾ ਜੀ।
ਜਦੋਂ ਸੜ ਗਿਆ ਸਾਰੇ ਦੀ ਫਿਰ ਕੀ ਹੋ ਗਿਆ, ਉਹ ਗਰਮਾਇਸ਼ ਭਰ ਗਈ, ਉਹ ਭਾਫ ਬਣ ਗਈ, ਭਾਫ ਬਣ ਕੇ ਗੈਸ। ਉਹਨੇ ਕੀ ਕਰੂ, ਆਲੂ ਬੁਖਾਰਾ ਠੰਡਾ, ਜਿਹੜੀ ਗੈਸ ਹੈ ਤੁਪਕਾ ਉਦੋਂ ਬਣਦਾ ਜਦੋਂ ਉਹਨੂੰ ਠੰਡ ਮਿਲੂਗੀ।
ਹਾਂਜੀ। ਜੀ।
ਜਿਵੇਂ ਆਪਾਂ ਪਿਛਲੀ ਵਾਰ ਪਰਸੋਂ ਆਪਾਂ ਗੱਲ ਕਰੀ ਸੀ, ਹੁਣ ਪਹਾੜਾਂ 'ਚ ਵੀ ਕਿਉਂ ਜ਼ਿਆਦਾ ਪੈਂਦਾ, ਆਪਣੇ ਆਪਣੇ ਹੁਣ ਦਰਖਤ ਹੁਣ ਬੱਦਲ ਭਾਫ ਬਣ ਗਏ।
ਹਾਂਜੀ।
ਜੇ ਤਾਂ ਹੁਣ ਆਪਣੇ ਵੀ ਬਰੋਬਰ ਦਰਖਤ ਹੋਣ ਆਪਣੇ, ਇਹ ਪੰਜ ਸੌ ਰੁਪਏ ਦਾ ਜੀ, ਜੇ ਆਪਣੇ ਵੀ ਹੁਣ ਬਰੋਬਰ ਦਰਖਤ ਹੋਣ, ਜਿਹੜੇ ਪਹਾੜ ਬਣ ਗਏ ਉਹ ਤੁਪਕੇ ਬਣ ਜਾਣਗੇ।
ਲੈਣਾ ਜੀ। ਹਾਂਜੀ।
ਕਿਉਂ? ਕਿਉਂਕਿ ਉਹ ਭਾਫ ਨੂੰ ਠੰਡ ਮਿਲ ਗਈ, ਠੰਡ ਮਿਲ ਗਈ, ਤੁਪਕੇ ਨਾਲ ਬਸ ਬਸ ਗਿਆ, ਥੋੜਾ ਮੋਟਾ ਰਹਿ ਗਿਆ ਹਿਮਾਚਲ ਜਾ ਕੇ ਵਰਸ ਗਿਆ। ਆਪਣੇ ਦਰਖਤ ਹੈ ਹੀ ਨਹੀਂ। ਦੂਜਾ ਆਪਣੇ ਗਰਮੈਸ਼ ਆ, ਯੂਰੀਆ ਪਾਈ ਜਾਂਦੇ ਆ ਆਪਾਂ ਕੰਧ ਚ, ਜੀਰੀਆ ਚ ਅੱਗ ਸਵਾ ਗੰਦਮੰਦ ਕੈਮੀਕਲ ਚੀਜ਼ਾਂ, ਉਹ ਹੋਰ ਗੈਸ ਬਣ ਗਈ।
ਹਾਂਜੀ।
ਉਹ ਪਹਿਲੀ ਭਾਫ ਬਣੀ ਹੋਈ ਹੈ ਉਹਦੀ ਪਾਣੀ ਦੀ, ਬੱਦਲਾਂ ਦੀ, ਠੀਕ ਹੈ। ਉਹ ਅੱਗੇ ਉਹਦੇ ਤਾਂ ਬਣਦਾ ਨਹੀਂ ਤੁਪਕਾ, ਤੁਪਕਾ ਤਾਂ ਬਣੂ ਜਦੋਂ ਠੰਡ ਮਿਲੂ ਕਿਤੋਂ। ਜਿਵੇਂ ਦਾਰੂ ਕਰਦੇ ਆਪਾਂ, ਉਹ ਤਾਂ ਥੱਲੇ ਚ ਪਾਣੀ ਠੰਡਾ ਚਾਹੀਦਾ ਉੱਤੇ, ਉਹ ਤਾਂ ਤੁਪਕਾ ਪਊਗਾ ਉਹਦੇ ਵਿੱਚ।
ਮਿਲੋ। ਹਾਂਜੀ।
ਜੇ ਉਹਨੂੰ ਤੁਸੀਂ ਗਰਮ ਹੋ ਕੇ ਤਾਂ ਥੱਲੇ ਪਾਣੀ ਸਾਰੀ ਦਾਰੂ ਉੱਡ ਜੂਗੀ।
ਠੀਕ। ਅੱਛਾ ਜੀ।
ਕਹਿਣ ਦਾ ਮਤਲਬ ਗਰਮੀ ਨੂੰ ਠੰਡ ਕੱਢਦੀ ਹੈ, ਠੰਡ ਨੂੰ ਗਰਮੀ ਕੱਢਦੀ ਹੈ। ਹੁਣ ਮਰਦ ਹੀ ਠੰਡਾ ਹੁੰਦਾ, ਔਰਤ ਗਰਮ ਹੁੰਦੀ ਹੈ, ਤਾਂ ਦੋਨੇ ਬੱਚਾ ਬਣਦਾ, ਦੋਨੇ ਗਰਮ ਹੋ ਕੇ ਉੱਡ ਜੂਗਾ।
ਠੀਕ ਹੈ ਜੀ। ਅੱਛਾ ਜੀ।
ਹਾਂ, ਜਿਵੇਂ ਤੁਪਕਾ ਪੈਂਦਾ ਨਾ ਪਾਸਲੇ ਪਾਣੀ ਐ ਹੁੰਦਾ।
ਠੀਕ।
ਸੋ ਹੁਣ ਪਹਾੜਾਂ 'ਚ ਨਹੀਂ ਕਿਉਂ ਪੈਂਦਾ ਜਾ, ਉਹ ਉੱਥੇ ਠੰਡ ਜ਼ਿਆਦਾ ਮਿਲ ਜਾਂਦੀ ਹੈ ਬੱਦਲਾਂ ਨੂੰ, ਉਹ ਇੱਕਦਮ ਵਰਸ ਜਾਂਦੇ ਨੇ, ਉਹ ਸਾਰਾ ਉੱਥੇ ਜ਼ਿਆਦਾ ਹੋ ਗਿਆ ਪਾਣੀ ਆਪਣੇ ਘਰ ਤੋਂ।
ਅੱਛਾ ਜੀ। ਸਹੀ ਹੈ ਜੀ।
ਕਿਉਂ? ਆਪਾਂ ਗਰਮੀ ਕਰਤੀ, ਉੱਥੇ ਠੰਡ ਜ਼ਿਆਦਾ ਮਿਲ ਗਈ ਉਹਨੂੰ। ਇਹੀ ਮਕੈਨਿਜ਼ਮ ਤੇ ਇਹ ਕੰਮ ਕਰਦਾ। ਇਹਨੇ ਕੀ ਕਰਨਾ, ਤੁਹਾਡੇ ਲੀਵਰ ਦੇ ਵਿੱਚ ਤੁਹਾਡੀ ਗੈਸ ਨੂੰ ਠੰਡ ਦੇ ਕੇ ਆਲੂ ਖਾਰੋਂ ਤੁਪਕਾ ਬਣਾ ਕੇ ਪਿਸ਼ਾਬ ਰਾਹੀਂ ਬਾਹਰ ਕੱਢ ਦੂਗਾ।
ਠੀਕ ਹੈ ਜੀ। ਹਾਂਜੀ।
ਉਹ ਬੰਦਾ ਕਹਿੰਦਾ ਮੇਰੇ ਤਾਂ ਦਿਮਾਗ ਹੌਲਾ ਹੋ ਗਿਆ। ਹੌਲਾ ਕਿਉਂ ਹੋ ਗਿਆ? ਉਹ ਬਾਈ ਜਿਹੜੀ ਤੇਰੇ ਭਾਫ ਬਣੀ ਦੀ ਗੈਸ ਬਣੀ, ਤੁਪਕਾ ਬਣਾ ਕੇ ਉਹਨੂੰ ਬਾਹਰ ਕੱਢਤਾ ਕੱਢਤਾ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ ਖਾਣ ਪੀਣ ਦਾ ਧਿਆਨ ਰੱਖੋ।
ਠੀਕ ਹੈ, ਉਹ ਤਾਂ ਜਿਹੜੀ ਇਹ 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 ਕਿਸੇ ਨੂੰ ਹੈਲਪ ਕਰ ਸਕਦੀ ਹੈ।
ਠੀਕ ਹੈ ਬਾਈ ਜੀ।
ਹੈਲਪ ਦੇ ਨਾਲ ਤੁਹਾਡਾ ਆਪਦਾ ਅਵੇਅਰਨੈਸ ਤੇ ਦਿਮਾਗ ਉਹ ਚੀਜ਼ ਕਰੂ। ਹੈਲਪ ਤੁਹਾਨੂੰ ਵੱਡੇ ਵੱਡੇ ਲੈਵਲ ਤੇ ਕਰੂ ਕਰੂ ਉਹਨੂੰ ਜਿਹੜਾ ਸ਼ੌਂਕ ਹੀ ਹੈ ਬੰਦਾ, ਜਿਹਨੂੰ ਸਮਝ ਹੈ ਚੀਜ਼ਾਂ ਦੀ, ਜਿਹਨੂੰ ਪਤਾ ਹੈ। ਜੇ ਕੋਈ ਬੰਦਾ ਕਹੇ ਵੀ ਮੈਂ ਤਾਂ ਮੈਂ ਤਾਂ ਬਸ ਤੈਨੂੰ ਖਰੀਦ ਲਿਆ, ਹੁਣ ਮੈਨੂੰ ਤਾਂ ਮੈਂ ਕੁਛ ਮਰਜ਼ੀ ਖਾਵਾਂ, ਕੁਛ ਮਰਜ਼ੀ ਪੀਵਾਂ, ਕੁਛ ਮਰਜ਼ੀ ਕਰਾਂ, ਉਹ ਇਹਦਾ ਸ਼ੌਂਕ ਹੀ ਆ, ਸ਼ੌਂਕ।
ਹਾਂਜੀ ਹਾਂਜੀ, ਉੱਥੇ ਨਹੀਂ ਇਹ ਕੰਮ ਕਰਦਾ ਵੀ ਇਹ ਵੀ ਖਾਈ ਜਾਂਦੇ ਨੇ ਜੀ ਤੇ ਮੈਡੀਕਲ ਚੀਜ਼ ਵੀ ਲਈ ਜਾਂਦੇ ਨੇ, ਉੱਥੇ ਇਹਨੇ ਕੰਮ ਨਹੀਂ ਕਰਨਾ ਵੀ ਆਪਾਂ ਕਹੀਏ।
ਤੁਸੀਂ ਮੈਡੀਕਲ ਲਈ ਜਾਓਗੇ, ਮੈਡੀਕਲ ਤਾਂ ਹੀਟ ਫੇਰ ਹੋ ਜੂਗੀ।
ਹਾਂਜੀ ਹਾਂਜੀ
ਦੇਖੋ ਤੁਸੀਂ ਉਹ ਭਾਫ ਹੈ, ਭਾਫ ਤਾਂ ਹੋਰ ਭਾਫ ਬਣੀ ਚੱਲੂਗੀ, ਤੁਪਕਾ ਤਾਂ ਮਿਲੂ ਜਿਹਨੂੰ ਠੰਡ ਮਿਲੂ। ਤੁਸੀਂ ਫਰੀ ਚਲੋ ਜਿੱਥੇ ਮਰਜ਼ੀ ਦੁਨੀਆ ਤੇ, ਕੁਦਰਤ ਦੇ ਨਿਯਮ ਸਾਰਿਆਂ ਵਾਸਤੇ ਸੇਮ ਨੇ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਭਾਫ ਤੁਪਕਾ ਉਦੋਂ ਬਣੂ ਜਦੋਂ ਠੰਡ ਮਿਲੂਗੀ।
ਠੀਕ ਹੈ ਜੀ।
ਠੀਕ ਹੈ, ਇਹਦੇ ਵਿੱਚ ਅਸੀਂ ਮੂਮੀ ਆਮਲਾ ਪਾ ਕੇ ਉਹਨੂੰ ਬੈਲੈਂਸ ਕਰਿਆ ਹੋਇਆ ਵੀ ਜ਼ਿਆਦਾ ਵੀ ਠੰਡ ਮਿਲੇ, ਬੈਲੈਂਸ ਜਿੰਨੀ ਵੀ ਜ਼ਰੂਰਤ ਹੈ ਬੰਦੇ ਨੂੰ, ਉਸ ਹਿਸਾਬ ਨਾਲ ਪੰਜਾਬ ਰਾਹੀਂ ਬਾਹਰ ਨਿਕਲ ਜਾਂਦਾ ਤੇ ਉਹ ਕੰਮ ਕਰਨ ਲੱਗ ਜਾਂਦਾ ਸਰੀਰ ਤੇ।
ਹਾਂਜੀ, ਅੱਛਾ ਜੀ। ਹਾਂਜੀ, ਠੀਕ ਹੈ,
ਉਹ ਇਹ ਆਹੀ ਉਹ ਹੈ, ਇਹਦਾ ਬਾਹਲਾ ਵੱਡਾ ਸਾਇੰਸ ਨਹੀਂ ਹੈਗੀ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਬਹੁਤ ਧੰਨ।
ਹਾਂਜੀ, thank you ਜੀ।
ਤੇ ਇੱਕ ਬਾਈ jolly ਤੁਹਾਡਾ ਨੰਬਰ ਬੋਲਿਓ।
ਮੇਰਾ ਜੀ ਅਠਾਨਵੇਂ ਅੱਠ ਸੌ ਅਠਾਸੀ ਜੀ ਅਠਵੰਜਾ ਪੰਜ ਸੌ ਅਠਾਈ, ਨੌਂ ਟ੍ਰਿਪਲ ਅੱਠ ਜੀ ਪਚਾਸੀ ਪਚਾਸੀ ਅਠਾਈ, jolly ਨਾਮ ਹੈ ਜੀ ਮੇਰਾ ਤੇ ਪਿੰਡ ਰਾਜਲਹੇੜੀ ਹੈ ਜੀ, ਜ਼ਿਲ੍ਹਾ ਸੰਗਰੂਰ ਆ। ਜਿਵੇਂ ਇੰਸਟਾਗ੍ਰਾਮ ਦੇ ਉੱਤੇ ਗਰੋ ਲਿਵਿੰਗ ਬਾਈ jolly ਤੇ jolly ਧਾਲੀਆ ਜਿਵੇਂ ਫੇਸਬੁੱਕ ਤੇ ਗਰੋ ਲਿਵਿੰਗ ਬਾਈ jolly, ਬਸ ਆਪਣਾ ਬ੍ਰਾਂਡ ਦਾ ਨਾਮ ਵੀ ਗਰੋ ਲਿਵਿੰਗ ਆ ਤੇ ਲਿਵਿੰਗ ਨਾਲੇ ਆਪ ਨੂੰ ਵਿਕਸਿਤ ਕਰੋ।
ਠੀਕ ਹੈ ਜੀ, ਠੀਕ ਹੈ ਬਾਈ। ਹਾਂਜੀ,
ਸੋ ਲਿਵਿੰਗ ਖਾਓਗੇ ਲਿਵਿੰਗ ਵਾਲੇ ਪਾਸੇ ਜਾਓਗੇ, ਡੈੱਡ ਖਾਓਗੇ ਡੈੱਡ ਵਾਲੇ ਪਾਸੇ ਜਾਓਗੇ।
ਠੀਕ ਹੈ, ਲਿਵਿੰਗ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you. ਠੀਕ।